ਹੈਲੋ ਫਰੈਂਡਸ, ਕੀ ਹਾਲ ਹੈ ਤੁਹਾਡਾ? ਹਮੇਸ਼ਾ ਦੀ ਤਰ੍ਹਾਂ ਅੱਜ ਫਿਰ ਇੱਕ ਨਵੀਂ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਅਨਜਾਣੇ ਵਿੱਚ ਹੋਈ ਗਲਤੀ। ਆਓ ਸੁਣਦੇ ਹਾਂ ਬਹੁਤ ਹੀ ਦਿਲਚਸਪ ਕਹਾਣੀ। ਮੈਂ ਹਸਪਤਾਲ ਦੇ ਕੋਰੀਡੋਰ ਵਿੱਚ ਬੈਠਾ ਸੀ। ਮੇਰੇ ਸਾਰੇ ਕੱਪੜਿਆਂ ਤੇ ਖੂਨ ਹੀ ਖੂਨ ਲੱਗਿਆ ਹੋਇਆ ਸੀ। ਚੰਗਾ ਭਲਾ ਮੈਂ ਆਪਣੀ ਮੀਟਿੰਗ ਤੋਂ ਵਾਪਸ ਆ ਰਿਹਾ ਸੀ। ਪਤਾ ਨਹੀਂ ਕਿਉਂ ਇਹ ਬਾਪ ਬੇਟੀ ਮੇਰੀ ਕਾਰ ਦੇ ਸਾਹਮਣੇ ਆ ਗਈ ਅਤੇ ਉਹਨਾਂ ਦਾ ਐਕਸੀਡੈਂਟ ਹੋ ਗਿਆ ਸੀ। ਮੇਰੀ ਪਰੇਸ਼ਾਨੀ ਬਹੁਤ ਜ਼ਿਆਦਾ ਵੱਧ ਗਈ ਸੀ। ਮੈਂ ਲਗਾਤਾਰ ਬਸ ਇਹੀ ਦੁਆ ਕਰ ਰਿਹਾ ਸੀ ਕਿ ਦੋਨਾਂ ਨੂੰ ਕੁਝ ਨਾ ਹੋਵੇ। ਹਾਂ, ਭਾਵੇਂ ਹੱਥ ਪੈਰ ਟੁੱਟ ਜਾਣ, ਪਰ ਜਾਨ ਨਾ ਜਾਏ। ਮੈਂ ਇੱਕ ਬੜੀ ਵੱਡੀ ਮੁਸੀਬਤ ਵਿੱਚ ਫਸ ਸਕਦਾ ਸੀ। ਵੈਸੇ ਤਾਂ ਮੇਰੇ ਕੋਲ ਬਹੁਤ ਦੌਲਤ ਹੈ, ਪਰ ਜੇਕਰ ਇਨਸਾਨ ਕਾਨੂੰਨ ਤੇ ਕੋਰਟ ਕਚਹਿਰੀ ਦੇ ਚੱਕਰ ਵਿੱਚ ਪੈ ਜਾਏ ਤਾਂ ਉੱਥੋਂ ਆਸਾਨੀ ਨਾਲ ਨਹੀਂ ਨਿਕਲਿਆ ਜਾ ਸਕਦਾ ਅਤੇ ਮੇਰੇ ਕੋਲ ਇੰਨਾ ਕੰਮਾਂ ਲਈ ਫਾਲਤੂ ਸਮਾਂ ਵੀ ਨਹੀਂ ਸੀ ਕਿ ਮੈਂ ਵਾਰ-ਵਾਰ ਅਦਾਲਤ ਦੇ ਚੱਕਰ ਲਗਾਉਂਦਾ ਫਿਰਾਂ। ਥੋੜ੍ਹੀ ਦੇਰ ਬਾਅਦ ਡਾਕਟਰ ਆਈਸੀਯੂ ਰੂਮ ਤੋਂ ਬਾਹਰ ਆਇਆ ਅਤੇ ਮੈਨੂੰ ਦੇਖਦੇ ਹੋਏ ਬੋਲਿਆ, ਤੁਸੀਂ ਮਰੀਜ਼ ਦੇ ਨਾਲ ਆਏ ਹੋ? ਮੈਂ ਤੁਰੰਤ ਆਪਣੀ ਜਗ੍ਹਾ ਤੋਂ ਖੜ੍ਹਾ ਹੋ ਗਿਆ ਅਤੇ ਸਿਰ ਹਿਲਾਉਂਦੇ ਹੋਏ ਕਿਹਾ, ਹਾਂਜੀ, ਦੱਸੋ ਕੀ ਗੱਲ ਹੈ? ਡਾਕਟਰ ਮੇਰੇ ਵੱਲ ਦੇਖਦੇ ਹੋਏ ਬੋਲਿਆ, ਲੜਕੀ ਨੂੰ ਹੋਸ਼ ਨਹੀਂ ਆ ਰਿਹਾ, ਪਰ ਉਸਦੇ ਸਾਹ ਚੱਲ ਰਹੇ ਹਨ। ਹੋ ਸਕਦਾ ਹੈ ਉਹ ਜਲਦੀ ਹੋਸ਼ ਵਿੱਚ ਆ ਜਾਏ, ਪਰ ਉਹ ਆਦਮੀ ਇਸ ਦੁਨੀਆ ਵਿੱਚ ਨਹੀਂ ਰਿਹਾ। ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਸੀ। ਮੈਂ ਹੈਰਾਨ ਰਹਿ ਗਿਆ ਅਤੇ ਡਾਕਟਰ ਮੇਰੇ ਮੋਢੇ ਤੇ ਹੱਥ ਰੱਖ ਕੇ ਅੱਗੇ ਚਲਾ ਗਿਆ। ਮੈਂ ਜਿਸ ਗੱਲ ਤੋਂ ਡਰ ਰਿਹਾ ਸੀ, ਉਹ ਹੋ ਚੁੱਕੀ ਸੀ। ਮੈਂ ਸਿਰ ਫੜ ਕੇ ਉੱਥੇ ਹੀ ਕੋਰੀਡੋਰ ਵਿੱਚ ਬੈਠ ਗਿਆ। ਮੈਨੂੰ ਹੁਣ ਕੀ ਕਰਨਾ ਚਾਹੀਦਾ ਸੀ, ਕੁਝ ਸਮਝ ਨਹੀਂ ਆ ਰਿਹਾ ਸੀ। ਮੇਰੇ ਹੱਥ ਪੈਰ ਬੁਰੀ ਤਰ੍ਹਾਂ ਕੰਬ ਰਹੇ ਸਨ। ਦਿਲ ਕਰ ਰਿਹਾ ਸੀ ਕਿ ਹੁਣੇ ਦਾ ਹੁਣੇ ਇੱਥੋਂ ਚਲਾ ਜਾਵਾਂ, ਪਰ ਇਨਸਾਨੀਅਤ ਦੇ ਨਾਤੇ ਮੈਨੂੰ ਇੱਥੇ ਰੁਕਣਾ ਚਾਹੀਦਾ ਸੀ। ਐਕਸੀਡੈਂਟ ਜ਼ਰੂਰ ਹੋਇਆ ਸੀ, ਪਰ ਇਸ ਵਿੱਚ ਗਲਤੀ ਮੇਰੀ ਨਹੀਂ ਸੀ। ਮੇਰੀ ਕਾਰ ਦੇ ਅੱਗੇ ਅਚਾਨਕ ਹੀ ਉਹ ਲੜਕੀ ਆਪਣੇ ਬੁੱਢੇ ਬਾਪ ਨੂੰ ਲੈ ਕੇ ਆ ਗਈ ਸੀ। ਮੈਂ ਦੇਖ ਹੀ ਨਹੀਂ ਸਕਿਆ ਸੀ। ਸ਼ਾਇਦ ਉਹ ਸੜਕ ਪਾਰ ਕਰਨ ਦੀ ਕਾਹਲੀ ਵਿੱਚ ਸਨ। ਉਸ ਲੜਕੀ ਨੂੰ ਹਾਲੇ ਤੱਕ ਹੋਸ਼ ਨਹੀਂ ਆਇਆ ਸੀ। ਮੈਂ ਉਸ ਆਦਮੀ ਦੇ ਅੰਤਿਮ ਰੀਤੀ ਰਿਵਾਜ ਦਾ ਪ੍ਰਬੰਧ ਆਪਣੇ ਕੁਝ ਦੋਸਤਾਂ ਦੀ ਮਦਦ ਨਾਲ ਕਰ ਲਿਆ। ਉਸ ਆਦਮੀ ਨੂੰ ਦਫਨਾ ਦਿੱਤਾ ਸੀ, ਪਰ ਹੁਣ ਮੈਨੂੰ ਉਸ ਲੜਕੀ ਦੀ ਚਿੰਤਾ ਸੀ। ਮੈਂ ਆਪਣਾ ਕੰਮਕਾਰ ਛੱਡ ਕੇ ਹਰ ਵਕਤ ਹਸਪਤਾਲ ਵਿੱਚ ਨਹੀਂ ਬੈਠ ਸਕਦਾ ਸੀ। ਮੈਨੂੰ ਆਪਣੇ ਦਫ਼ਤਰ ਵੀ ਜਾਣਾ ਪੈਣਾ ਸੀ ਤੇ ਆਪਣੇ ਘਰ ਦਾ ਕੰਮ ਵੀ ਦੇਖਣਾ ਸੀ ਅਤੇ ਕਈ ਜ਼ਿੰਮੇਵਾਰੀਆਂ ਸਨ ਜਿਨ੍ਹਾਂ ਨੂੰ ਮੈਂ ਨਜ਼ਰਅੰਦਾਜ਼ ਨਹੀਂ ਕਰ ਸਕਦਾ ਸੀ। ਅਗਲੇ ਦਿਨ ਜਦੋਂ ਮੈਂ ਹਸਪਤਾਲ ਪਹੁੰਚਿਆ ਤਾਂ ਡਾਕਟਰ ਮੈਨੂੰ ਦੇਖਦੇ ਹੋਏ ਚਿੰਤਿਤ ਹੋ ਕੇ ਬੋਲੇ, ਮਿਸਟਰ ਅਹਿਮਦ, ਤੁਸੀਂ ਕਿੱਥੇ ਚਲੇ ਗਏ ਸੀ? ਤੁਹਾਨੂੰ ਪਤਾ ਹੈ ਤੁਹਾਡੀ ਮਰੀਜ਼ ਨੇ ਪੂਰਾ ਹਸਪਤਾਲ ਸਿਰ ਤੇ ਚੁੱਕ ਲਿਆ ਸੀ। ਅਜੀਬ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਹੈ ਅਤੇ ਸਭ ਨੂੰ ਮਾਰ ਰਹੀ ਹੈ। ਤੁਸੀਂ ਕੁਝ ਵੀ ਕਰਕੇ ਉਹਨੂੰ ਸੰਭਾਲੋ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਹੁਣ ਇਸ ਹਾਲਤ ਵਿੱਚ ਮੈਨੂੰ ਕੀ ਕਰਨਾ ਚਾਹੀਦਾ ਹੈ। ਮੈਂ ਤੁਰੰਤ ਬੋਲਿਆ, ਮੈਂ ਕਿਵੇਂ ਸੰਭਾਲਾਂ? ਤੁਸੀਂ ਕੋਈ ਇੰਜੈਕਸ਼ਨ ਵਗੈਰਾ ਲਾ ਦੇਵੋ, ਉਹ ਠੀਕ ਹੋ ਜਾਵੇਗੀ।
ਡਾਕਟਰ ਮੇਰੇ ਵੱਲ ਦੇਖ ਰਿਹਾ ਸੀ ਤੇ ਬੋਲਿਆ, ਉਹ ਲੜਕੀ ਕਿਸੇ ਦੇ ਕਾਬੂ ਵਿੱਚ ਨਹੀਂ ਆ ਰਹੀ ਅਤੇ ਨਾ ਹੀ ਇੰਜੈਕਸ਼ਨ ਲਗਵਾ ਰਹੀ ਹੈ। ਕੀ ਪਤਾ ਤੁਹਾਡੇ ਕਾਬੂ ਵਿੱਚ ਆ ਜਾਵੇ, ਤੁਸੀਂ ਜਾ ਕੇ ਦੇਖੋ ਤਾਂ ਸਹੀ। ਮੇਰਾ ਦਿਮਾਗ ਫਟਣ ਦੇ ਕਰੀਬ ਸੀ। ਮੈਂ ਕੱਲ੍ਹ ਰਾਤ ਦਾ ਇੱਕ ਪਲ ਦੇ ਲਈ ਵੀ ਨਹੀਂ ਸੁੱਤਾ ਸੀ। ਚਿੰਤਾ ਹੱਦ ਤੋਂ ਜ਼ਿਆਦਾ ਵਧੀ ਹੋਈ ਸੀ। ਮੈਂ ਇੱਕ ਲੰਮਾ ਸਾਹ ਲਿਆ ਤੇ ਕਮਰੇ ਵਿੱਚ ਦਾਖਲ ਹੋ ਗਿਆ। ਉਹ ਲੜਕੀ ਖਿੜਕੀ ਦੇ ਕੋਲ ਖੜ੍ਹੀ ਸੀ। ਉਸ ਦੇ ਨਾਜ਼ੁਕ ਸਰੀਰ ਵਿੱਚ ਹਸਪਤਾਲ ਦਾ ਢਿੱਲਾ ਜਿਹਾ ਸੂਟ ਅਜੀਬ ਲੱਗ ਰਿਹਾ ਸੀ। ਵਾਲ ਖਿਲਰੇ ਹੋਏ ਸਨ ਤੇ ਸਿਰ ਤੇ ਪੱਟੀ ਬੰਨ੍ਹੀ ਹੋਈ ਸੀ। ਹੱਥ ਤੇ ਪੈਰ ਤੇ ਵੀ ਪੱਟੀਆਂ ਬੰਨ੍ਹੀਆਂ ਹੋਈਆਂ ਸਨ। ਖੱਬੇ ਹੱਥ ਤੇ ਡਰਿਪ ਲੱਗੀ ਹੋਈ ਸੀ। ਹਸਪਤਾਲ ਦਾ ਇਹ ਕਮਰਾ ਦਸਵੀਂ ਮੰਜ਼ਿਲ ਤੇ ਸੀ ਅਤੇ ਉਹ ਕੁੜੀ ਇਸ ਅੰਦਾਜ਼ ਵਿੱਚ ਖਿੜਕੀ ਦੇ ਕੋਲ ਖੜ੍ਹੀ ਹੋਈ ਸੀ ਕਿ ਹੁਣੇ ਹੀ ਥੱਲੇ ਛਾਲ ਮਾਰ ਦੇਵੇਗੀ। ਮੈਂ ਤੁਰੰਤ ਬੋਲਿਆ, ਇਹ ਲੜਕੀ, ਤੈਨੂੰ ਕੋਈ ਕੁਝ ਨਹੀਂ ਕਹੇਗਾ, ਥੱਲੇ ਆ ਜਾ ਪਲੀਜ਼। ਮੇਰਾ ਲਹਿਜਾ ਬਹੁਤ ਹੀ ਨਰਮ ਸੀ। ਉਹ ਮੈਨੂੰ ਦੇਖ ਕੇ ਉੱਚੀ ਉੱਚੀ ਚੀਕਾਂ ਮਾਰਨ ਲੱਗ ਪਈ। ਉਹਦੀ ਹਾਲਤ ਇਸ ਤਰ੍ਹਾਂ ਦੀ ਸੀ ਜਿਵੇਂ ਹੁਣੇ ਹੀ ਉਹ ਡਿੱਗ ਕੇ ਮਰ ਜਾਵੇਗੀ, ਪਰ ਮੈਂ ਉਸ ਨੂੰ ਇਸ ਤਰ੍ਹਾਂ ਮਰਨ ਨਹੀਂ ਦੇ ਸਕਦਾ ਸੀ। ਮੇਰੇ ਕਾਰਨ ਉਸ ਦੇ ਪਿਤਾ ਦੀ ਮੌਤ ਹੋ ਗਈ ਸੀ ਅਤੇ ਮੈਂ ਵੈਸੇ ਵੀ ਇਸ ਨਮੋਸ਼ੀ ਵਿੱਚ ਸੀ, ਇਸ ਨਮੋਸ਼ੀ ਤੋਂ ਬਾਹਰ ਨਹੀਂ ਨਿਕਲ ਪਾ ਰਿਹਾ ਸੀ ਤੇ ਜੇ ਮੇਰੀਆਂ ਅੱਖਾਂ ਦੇ ਸਾਹਮਣੇ ਇਹ ਕੁੜੀ ਇਸ ਦੁਨੀਆ ਤੋਂ ਚਲੀ ਜਾਂਦੀ ਹੈ ਤਾਂ ਮੈਂ ਸਾਰੀ ਉਮਰ ਲਈ ਇਸ ਤਕਲੀਫ ਵਿੱਚ ਫਸ ਜਾਵਾਂਗਾ। ਮੈਂ ਹੌਲੀ-ਹੌਲੀ ਆਪਣੇ ਕਦਮ ਵਧਾਉਂਦਾ ਹੋਇਆ ਉਹਨੂੰ ਆਪਣੀਆਂ ਗੱਲਾਂ ਵਿੱਚ ਉਲਝਾ ਰਿਹਾ ਸੀ ਤੇ ਕਹਿ ਰਿਹਾ ਸੀ, ਤੇਰੇ ਕੱਪੜੇ ਬਹੁਤ ਪਿਆਰੇ ਲੱਗ ਰਹੇ ਨੇ, ਤੂੰ ਬਹੁਤ ਖੂਬਸੂਰਤ ਹੈ, ਕੋਈ ਵੀ ਤੈਨੂੰ ਵੇਖੇ ਤਾਂ ਵੇਖਦਾ ਹੀ ਰਹਿ ਜਾਵੇ। ਉਹ ਆਪਣਾ ਰੋਣਾ ਧੋਣਾ ਭੁੱਲ ਕੇ ਮੈਨੂੰ ਇੱਕ ਟੱਕ ਦੇਖਣ ਲੱਗ ਪਈ ਸੀ ਤੇ ਮੇਰੀਆਂ ਗੱਲਾਂ ਨੂੰ ਧਿਆਨ ਨਾਲ ਸੁਣ ਰਹੀ ਸੀ। ਮੈਂ ਤੁਰੰਤ ਕਿਹਾ, ਤੇਰੀਆਂ ਅੱਖਾਂ ਬਹੁਤ ਪਿਆਰੀਆਂ ਹਨ, ਇਸ ਤਰ੍ਹਾਂ ਲੱਗਦਾ ਹੈ ਜਿਵੇਂ ਕਿਸੇ ਸ਼ਹਿਜ਼ਾਦੇ ਦੀਆਂ ਅੱਖਾਂ ਹੋਣ। ਮੇਰੇ ਅਤੇ ਉਹਦੇ ਵਿੱਚ ਹੁਣ ਬਸ ਕੁਝ ਇੰਚ ਦਾ ਫਾਸਲਾ ਰਹਿ ਗਿਆ ਸੀ। ਉਹ ਕੁਝ ਕਹਿੰਦੀ ਜਾਂ ਮੈਂ ਕੁਝ ਬੋਲਦਾ, ਇਸ ਤੋਂ ਪਹਿਲਾਂ ਹੀ ਮੈਂ ਉਸ ਨੂੰ ਫੜ ਲਿਆ। ਉਹ ਛਟਪਟਾਉਣ ਲੱਗ ਪਈ, ਪਰ ਹੁਣ ਮੈਂ ਉਸ ਨੂੰ ਇੰਨੀ ਆਸਾਨੀ ਨਾਲ ਛੱਡਣ ਵਾਲਾ ਨਹੀਂ ਸੀ। ਉਹ ਜ਼ੋਰ-ਜ਼ੋਰ ਨਾਲ ਚੀਕ ਰਹੀ ਸੀ ਤੇ ਮੇਰੀ ਪਕੜ ਤੋਂ ਨਿਕਲਣ ਦੇ ਲਈ ਕਿਸੇ ਚਿੜੀ ਦੀ ਤਰ੍ਹਾਂ ਫੜਫੜਾ ਰਹੀ ਸੀ। ਮੈਂ ਤੁਰੰਤ ਹੀ ਡਾਕਟਰ ਨੂੰ ਇਸ਼ਾਰਾ ਕਰ ਦਿੱਤਾ ਕਿ ਇਸ ਨੂੰ ਇੰਜੈਕਸ਼ਨ ਲਗਾ ਦਿਓ ਤਾਂ ਕਿ ਬੇਹੋਸ਼ ਹੋ ਜਾਵੇ। ਇੱਕ ਨਰਸ ਆਈ ਅਤੇ ਨੀਂਦ ਦਾ ਇੰਜੈਕਸ਼ਨ ਲਾ ਦਿੱਤਾ। ਕੁਝ ਦੇਰ ਤੱਕ ਉਹ ਮੇਰੀ ਜਕੜ ਵਿੱਚ ਫੜਫੜਾਉਂਦੀ ਰਹੀ, ਪਰ ਹੌਲੀ-ਹੌਲੀ ਉਹ ਨੀਂਦ ਦੀ ਆਗੋਸ਼ ਵਿੱਚ ਚਲੀ ਗਈ। ਮੈਂ ਉਸ ਨੂੰ ਆਪਣੀਆਂ ਬਾਹਾਂ ਵਿੱਚ ਚੁੱਕ ਲਿਆ ਤੇ ਉਹਨੂੰ ਬਿਸਤਰੇ ਤੇ ਲਿਟਾ ਦਿੱਤਾ। ਕੰਬਲ ਠੀਕ ਕਰਦੇ ਹੋਏ ਮੈਂ ਉਸ ਦੇ ਚਿਹਰੇ ਨੂੰ ਧਿਆਨ ਨਾਲ ਦੇਖਿਆ। ਉਹ ਲੜਕੀ ਉਸ ਸਮੇਂ ਅਜੀਬ ਲਿਬਾਸ ਅਤੇ ਅਜੀਬ ਹਾਲਤ ਵਿੱਚ ਸੀ, ਪਰ ਉਹ ਬਹੁਤ ਹੀ ਖੂਬਸੂਰਤ ਸੀ। ਛੋਟਾ ਜਿਹਾ ਮਾਸੂਮ ਚਿਹਰਾ, ਅੱਖਾਂ ਸੱਚ ਵਿੱਚ ਕਿਸੇ ਸ਼ਹਿਜ਼ਾਦੀ ਵਰਗੀਆਂ ਸਨ, ਬੁੱਲ੍ਹ ਜਿਵੇਂ ਗੁਲਾਬ ਦੀਆਂ ਪੰਖੜੀਆਂ ਹੋਣ। ਉਹ ਲੜਕੀ ਹੁਸਨ ਦੀ ਪੂਰੀ ਸ਼ਾਹਕਾਰ ਸੀ। ਮੈਂ ਇੱਕ ਭਰਪੂਰ ਨਜ਼ਰ ਉਸ ਦੇ ਵਜੂਦ ਤੇ ਪਾਈ। ਉਸ ਤੋਂ ਬਾਅਦ ਮੈਂ ਡਾਕਟਰ ਕੋਲ ਉਸ ਦੇ ਆਫਿਸ ਚਲਾ ਗਿਆ। ਡਾਕਟਰ ਮੈਨੂੰ ਉਸ ਦੀ ਹਾਲਤ ਬਾਰੇ ਦੱਸਣ ਲੱਗਿਆ। ਡਾਕਟਰ ਨੇ ਕਿਹਾ ਕਿ ਗੱਡੀ ਨਾਲ ਟਕਰਾਉਣ ਦੇ ਬਾਅਦ ਉਸ ਦੀ ਯਾਦਦਾਸ਼ਤ ਚਲੀ ਗਈ ਹੈ। ਸਿਰ ਬੁਰੀ ਤਰ੍ਹਾਂ ਨਾਲ ਇੱਕ ਪੱਥਰ ਨਾਲ ਟਕਰਾਇਆ ਸੀ, ਜਿਸ ਦੀ ਵਜ੍ਹਾ ਨਾਲ ਉਹ ਆਪਣਾ ਪਿਛਲਾ ਸਭ ਕੁਝ ਭੁੱਲ ਗਈ ਹੈ। ਹੋ ਸਕਦਾ ਹੈ ਕਿ ਉਹ ਕਿਸੇ ਛੋਟੀ ਬੱਚੀ ਦੀ ਤਰ੍ਹਾਂ ਵਿਹਾਰ ਕਰੇ। ਮੈਂ ਆਪਣੇ ਜਜ਼ਬਾਤ ਕਾਬੂ ਵਿੱਚ ਕਰਦੇ ਹੋਏ ਆਪਣੀਆਂ ਅੱਖਾਂ ਬੰਦ ਕਰ ਲਈਆਂ। ਮੈਂ ਕਿਸ ਮੁਸੀਬਤ ਵਿੱਚ ਫਸਦਾ ਜਾ ਰਿਹਾ ਸੀ। ਮੈਂ ਤੁਰੰਤ ਕਿਹਾ ਕਿ ਇਸ ਦਾ ਕੋਈ ਇਲਾਜ ਨਹੀਂ ਹੈ। ਡਾਕਟਰ ਨੇ ਮੇਰੇ ਵੱਲ ਦੇਖਦੇ ਹੋਏ ਕਿਹਾ, ਬਿਲਕੁਲ ਹੈ।
ਬਸ ਤੁਸੀਂ ਦੁਆ ਕਰੋ ਕਿ ਇਹ ਬੱਚੀ ਪਾਗਲਾਂ ਵਰਗਾ ਵਰਤਾਅ ਨਾ ਕਰੇ, ਨਹੀਂ ਤਾਂ ਉਸ ਦੀ ਹਾਲਤ ਹੋਰ ਵੀ ਖਰਾਬ ਹੋ ਸਕਦੀ ਹੈ। ਇਸ ਦੀ ਯਾਦਦਾਸ਼ਤ ਵਾਪਸ ਲਿਆਉਣ ਲਈ ਇਹਨੂੰ ਪੁਰਾਣੀਆਂ ਗੱਲਾਂ ਯਾਦ ਕਰਵਾਉਣ ਦੀ ਕੋਸ਼ਿਸ਼ ਕਰਨੀ ਪਵੇਗੀ। ਸ਼ਾਇਦ ਹੌਲੀ-ਹੌਲੀ ਉਸ ਨੂੰ ਸਭ ਕੁਝ ਯਾਦ ਆ ਜਾਵੇ। ਫਿਲਹਾਲ ਤੁਹਾਨੂੰ ਉਸ ਦੀਆਂ ਦਵਾਈਆਂ ਦਾ ਖਾਸ ਖਿਆਲ ਰੱਖਣਾ ਹੋਵੇਗਾ ਅਤੇ ਹਰ ਬੁਰੀ ਗੱਲ ਤੋਂ ਦੂਰ ਰੱਖਣਾ ਹੋਵੇਗਾ। ਇਸ ਨੂੰ ਪਿਆਰ ਨਾਲ ਸੰਭਾਲਣਾ ਹੋਵੇਗਾ, ਨਹੀਂ ਤਾਂ ਮੁਸ਼ਕਿਲ ਹੋ ਸਕਦੀ ਹੈ। ਮੈਂ ਬਿਲਕੁਲ ਚੁੱਪ ਸੀ। ਮੈਂ ਉਸ ਦੀ ਛੁੱਟੀ ਬਾਰੇ ਪੁੱਛਿਆ ਤਾਂ ਡਾਕਟਰ ਨੇ ਮੈਨੂੰ ਸ਼ਾਮ ਤੱਕ ਦਾ ਸਮਾਂ ਦਿੱਤਾ। ਸ਼ੁਕਰ ਸੀ ਕਿ ਉਸ ਦੇ ਹੱਥ ਪੈਰ ਦੀ ਕੋਈ ਹੱਡੀ ਵਗੈਰਾ ਨਹੀਂ ਟੁੱਟੀ ਸੀ। ਹੁਣ ਮੈਨੂੰ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਇਸ ਲੜਕੀ ਨੂੰ ਲੈ ਕੇ ਕਿੱਥੇ ਜਾਵਾਂ। ਕੀ ਮੈਂ ਉਸ ਨੂੰ ਆਪਣੇ ਘਰ ਲਿਜਾ ਸਕਦਾ ਸੀ? ਕੀ ਇਹ ਮੇਰੇ ਲਈ ਸਹੀ ਹੋਵੇਗਾ ਜਾਂ ਨਹੀਂ? ਪਰ ਕੁਝ ਤਾਂ ਕਰਨਾ ਹੀ ਪੈਣਾ ਸੀ। ਮੈਂ ਉਸ ਨੂੰ ਇਸ ਤਰ੍ਹਾਂ ਹਸਪਤਾਲ ਵਿੱਚ ਇਕੱਲਾ ਨਹੀਂ ਛੱਡ ਕੇ ਜਾ ਸਕਦਾ ਸੀ। ਰਾਤ ਹੁੰਦੇ ਹੀ ਡਾਕਟਰ ਵੱਲੋਂ ਉਸ ਨੂੰ ਛੁੱਟੀ ਦੇ ਦਿੱਤੀ ਗਈ ਅਤੇ ਮੈਂ ਉਸ ਨੂੰ ਆਪਣੇ ਨਾਲ ਆਪਣੇ ਘਰ ਲੈ ਆਇਆ। ਉਹ ਨੀਂਦ ਦੇ ਅਸਰ ਵਿੱਚ ਸੀ। ਇੰਜੈਕਸ਼ਨ ਕਾਫੀ ਭਾਰੀ ਡੋਜ਼ ਦਾ ਲਗਾਇਆ ਹੋਇਆ ਸੀ। ਮੈਨੂੰ ਦੁੱਖ ਵੀ ਹੋ ਰਿਹਾ ਸੀ ਕਿ ਉਸ ਦੇ ਨਾਲ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ, ਪਰ ਉਸਨੇ ਹੀ ਸਾਨੂੰ ਇਹ ਸਭ ਕਰਨ ਲਈ ਮਜਬੂਰ ਕਰ ਦਿੱਤਾ ਸੀ। ਮੈਂ ਆਪਣੇ ਬੰਗਲੇ ਵਿੱਚ ਦਾਖਲ ਹੋਇਆ ਤਾਂ ਸਾਹਮਣੇ ਹੀ ਨੌਕਰ ਚਾਕਰ ਕੰਮ ਵਿੱਚ ਲੱਗੇ ਹੋਏ ਸਨ। ਮੈਨੂੰ ਆਉਂਦੇ ਦੇਖ ਕੇ ਸਭ ਮੇਰੇ ਵੱਲ ਹੈਰਾਨ ਹੋ ਕੇ ਦੇਖ ਰਹੇ ਸਨ। ਮੇਰੀਆਂ ਬਾਹਾਂ ਵਿੱਚ ਇੱਕ ਖੂਬਸੂਰਤ ਲੜਕੀ ਸੀ। ਮੈਂ ਸਿੱਧਾ ਉਸ ਨੂੰ ਆਪਣੇ ਕਮਰੇ ਦੇ ਨਾਲ ਵਾਲੇ ਕਮਰੇ ਵਿੱਚ ਲੈ ਆਇਆ ਅਤੇ ਆਰਾਮ ਨਾਲ ਲਿਟਾ ਕੇ ਕੰਬਲ ਦੇ ਦਿੱਤਾ। ਉਸ ਦੀਆਂ ਦਵਾਈਆਂ ਤੇ ਜ਼ਰੂਰੀ ਸਮਾਨ ਸਾਈਡ ਟੇਬਲ ਤੇ ਰੱਖ ਦਿੱਤਾ। ਮੈਂ ਸਿੱਧਾ ਬਾਹਰ ਆ ਗਿਆ, ਜਿੱਥੇ ਸਾਰੇ ਨੌਕਰ ਚਾਕਰ ਮੈਨੂੰ ਹੈਰਾਨ ਹੋ ਕੇ ਦੇਖ ਰਹੇ ਸਨ। ਮੈਂ ਨੌਕਰਾਂ ਨੂੰ ਕਿਹਾ, ਇਸ ਲੜਕੀ ਦਾ ਬਹੁਤ ਖਿਆਲ ਰੱਖਣਾ ਹੈ। ਮੈਨੂੰ ਇਸ ਦੀ ਤਰਫੋਂ ਕੋਈ ਵੀ ਸ਼ਿਕਾਇਤ ਨਹੀਂ ਆਉਣੀ ਚਾਹੀਦੀ। ਜੇਕਰ ਜ਼ਰਾ ਵੀ ਸ਼ਿਕਾਇਤ ਮਿਲੀ ਤਾਂ ਯਾਦ ਰੱਖਣਾ, ਤੁਹਾਡਾ ਇਸ ਘਰ ਵਿੱਚ ਆਖਰੀ ਦਿਨ ਹੋਵੇਗਾ। ਇਹ ਕਹਿ ਕੇ ਆਪਣੇ ਕਮਰੇ ਵੱਲ ਜਾਣ ਲੱਗਾ। ਨੌਕਰ ਸਮਝ ਰਹੇ ਸਨ ਕਿ ਮੈਂ ਵਿਆਹ ਕਰਵਾ ਲਿਆ ਹੈ ਤੇ ਇਹ ਲੜਕੀ ਮੇਰੀ ਬੇਗਮ ਹੈ। ਇੱਕ ਨੌਕਰ ਨੇ ਇਹ ਗੱਲ ਮੈਨੂੰ ਪੁੱਛ ਲਈ। ਮੈਂ ਪਿੱਛੇ ਮੁੜ ਕੇ ਦੇਖਿਆ ਤੇ ਠੰਡੇ ਲਹਿਜੇ ਵਿੱਚ ਕਿਹਾ, ਇਸ ਸਮੇਂ ਕੋਈ ਵੀ ਸਵਾਲ ਕਰਨ ਦੀ ਜ਼ਰੂਰਤ ਨਹੀਂ ਹੈ। ਸਿਰਫ ਇਸ ਲੜਕੀ ਦਾ ਧਿਆਨ ਰੱਖੋ। ਜੇਕਰ ਕੋਈ ਸ਼ਿਕਾਇਤ ਆਈ ਤਾਂ ਮੇਰੇ ਤੋਂ ਬੁਰਾ ਕੋਈ ਨਹੀਂ ਹੋਵੇਗਾ। ਮੈਂ ਵੱਡੇ ਵੱਡੇ ਕਦਮ ਚੁੱਕਦੇ ਹੋਏ ਆਪਣੇ ਕਮਰੇ ਵਿੱਚ ਚਲਾ ਗਿਆ। ਕਮਰੇ ਵਿੱਚ ਆਉਂਦੇ ਹੀ ਮੈਂ ਸ਼ਰਟ ਉਤਾਰ ਕੇ ਇੱਕ ਪਾਸੇ ਸੁੱਟ ਦਿੱਤੀ ਅਤੇ ਸਿੱਧਾ ਬਾਥਰੂਮ ਵਿੱਚ ਜਾ ਕੇ ਸ਼ਾਵਰ ਥੱਲੇ ਖੜ੍ਹਾ ਹੋ ਗਿਆ। ਮੇਰੇ ਅੰਦਰ ਜਿਹੜਾ ਗੁੱਸਾ ਉੱਠ ਰਿਹਾ ਸੀ, ਉਸ ਨੂੰ ਠੰਡੇ ਪਾਣੀ ਨਾਲ ਬੁਝਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਕਿਉਂਕਿ ਜੋ ਕੁਝ ਮੇਰੇ ਤੋਂ ਹੋਇਆ ਸੀ ਉਸ ਦੀ ਕੋਈ ਮਾਫੀ ਨਹੀਂ ਸੀ। ਮੈਨੂੰ ਇਸ ਸਮੇਂ ਬਹੁਤ ਵੱਡਾ ਪਛਤਾਵਾ ਹੋ ਰਿਹਾ ਸੀ, ਕਿਉਂਕਿ ਮੇਰੀ ਵਜ੍ਹਾ ਨਾਲ ਇੱਕ ਆਦਮੀ ਦੀ ਮੌਤ ਹੋ ਗਈ ਸੀ ਅਤੇ ਉਸ ਦੀ ਬੇਟੀ ਆਪਣੀ ਯਾਦਦਾਸ਼ਤ ਗਵਾ ਬੈਠੀ ਸੀ। ਉਸ ਲੜਕੀ ਨੂੰ ਲੈ ਕੇ ਮੈਨੂੰ ਇੱਕ ਅਲੱਗ ਟੈਨਸ਼ਨ ਸੀ। ਮੈਂ ਬਿਨਾਂ ਕਿਸੇ ਰਿਸ਼ਤੇ ਦੇ ਉਸ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ ਸੀ। ਮੇਰਾ ਸਮਾਜ ਵਿੱਚ ਪੂਰਾ ਰੁਤਬਾ ਸੀ ਅਤੇ ਜੇਕਰ ਕਿਸੇ ਨੂੰ ਇਹ ਗੱਲ ਪਤਾ ਲੱਗ ਜਾਵੇ ਕਿ ਮੈਂ ਕਿਸੇ ਲੜਕੀ ਨੂੰ ਆਪਣੇ ਘਰ ਵਿੱਚ ਰੱਖਿਆ ਹੋਇਆ ਹੈ, ਤਾਂ ਮੇਰੀ ਇੱਜ਼ਤ ਮਿੱਟੀ ਵਿੱਚ ਮਿਲ ਜਾਵੇਗੀ।
ਵੈਸੇ ਮੈਂ ਬਿਲਕੁਲ ਇਕੱਲਾ ਰਹਿੰਦਾ ਸੀ। ਮੇਰਾ ਸਾਰਾ ਪਰਿਵਾਰ ਇੱਕ ਹਾਦਸੇ ਦਾ ਸ਼ਿਕਾਰ ਹੋ ਗਿਆ ਸੀ। ਮੈਂ ਠੰਡੇ ਸ਼ਾਵਰ ਦੇ ਥੱਲੇ ਖੜ੍ਹਾ ਆਪਣੇ ਆਪ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਅਤੇ ਫਿਰ ਬਾਹਰ ਆ ਕੇ ਥੋੜ੍ਹੀ ਦੇਰ ਲਈ ਲੇਟ ਗਿਆ। ਥਕਾਵਟ ਨਾਲ ਮੇਰੀਆਂ ਅੱਖਾਂ ਬੰਦ ਹੋ ਰਹੀਆਂ ਸਨ। ਮੈਨੂੰ ਹਾਲੇ ਸੁੱਤੇ ਹੋਏ ਨੂੰ ਮੁਸ਼ਕਿਲ ਨਾਲ ਦੋ ਘੰਟੇ ਹੀ ਹੋਏ ਸਨ ਕਿ ਇੱਕ ਨੌਕਰ ਹੜਬੜਾ ਕੇ ਮੇਰੇ ਕਮਰੇ ਵਿੱਚ ਦਾਖਲ ਹੋਇਆ ਅਤੇ ਮੈਨੂੰ ਝੰਜੋੜ ਕੇ ਉਠਾਉਣ ਲੱਗਾ। ਪਹਿਲਾਂ ਤਾਂ ਮੈਨੂੰ ਬਹੁਤ ਗੁੱਸਾ ਆਇਆ, ਕਿਉਂਕਿ ਅੱਜ ਤੱਕ ਕਿਸੇ ਨੌਕਰ 'ਚ ਇੰਨੀ ਹਿੰਮਤ ਨਹੀਂ ਸੀ ਕਿ ਮੈਨੂੰ ਇਸ ਤਰ੍ਹਾਂ ਉਠਾਉਂਦਾ, ਪਰ ਮੈਂ ਤੁਰੰਤ ਉਸ ਲੜਕੀ ਬਾਰੇ ਚਿੰਤਾ ਕਰਨ ਲੱਗਿਆ। ਨੌਕਰ ਮੈਨੂੰ ਦੇਖਦੇ ਹੋਏ ਘਬਰਾਏ ਹੋਏ ਅੰਦਾਜ਼ ਵਿੱਚ ਬੋਲਿਆ, "ਸਾਹਿਬ ਜੀ, ਉਹ ਲੜਕੀ।" ਇਸ ਤੋਂ ਅੱਗੇ ਉਹ ਕੁਝ ਬੋਲ ਹੀ ਨਾ ਸਕਿਆ। ਮੈਂ ਨੰਗੇ ਪੈਰੀਂ ਹੀ ਬਾਹਰ ਵੱਲ ਭੱਜ ਪਿਆ। ਉਸ ਲੜਕੀ ਨੇ ਮੇਰੀ ਰਾਤਾਂ ਦੀ ਨੀਂਦ ਹਰਾਮ ਕਰ ਦਿੱਤੀ ਸੀ। ਜਦ ਮੈਂ ਬਾਹਰ ਆਇਆ ਤਾਂ ਦੇਖਿਆ ਕਿ ਉਹ ਲਿਵਿੰਗ ਰੂਮ ਵਿੱਚ ਇੱਕ ਵੱਡਾ ਫੁੱਲਦਾਨ ਫੜ ਕੇ ਖੜ੍ਹੀ ਸੀ। ਮੈਂ ਤੁਰੰਤ ਹੀ ਉਹਨੂੰ ਮਨਾਉਂਦੇ ਹੋਏ ਬੋਲਿਆ, "ਗੱਲ ਸੁਣ ਸ਼ਹਿਜ਼ਾਦੀ, ਇਹ ਕੀ ਕਰ ਰਹੀ ਹੈ? ਕਿਸੇ ਦਾ ਨੁਕਸਾਨ ਹੋ ਜਾਵੇਗਾ, ਰੱਖ ਦੇ ਇਸ ਨੂੰ।" ਸ਼ਹਿਜ਼ਾਦੀ ਨਾਮ ਮੈਂ ਅਚਾਨਕ ਹੀ ਉਸ ਨੂੰ ਦੇ ਦਿੱਤਾ ਸੀ, ਕਿਉਂਕਿ ਮੇਰੇ ਦਿਮਾਗ ਵਿੱਚ ਇਸ ਟਾਈਮ ਕੋਈ ਹੋਰ ਨਾਮ ਨਹੀਂ ਆਇਆ ਸੀ ਅਤੇ ਵੈਸੇ ਵੀ ਮੈਨੂੰ ਉਸ ਦਾ ਅਸਲੀ ਨਾਮ ਨਹੀਂ ਪਤਾ ਸੀ। ਪਰ ਉਹ ਅਚਾਨਕ ਹੀ ਮੇਰੇ ਵੱਲ ਮੁੜੀ ਅਤੇ ਉਸ ਨੇ ਉਹ ਫੁੱਲਦਾਨ ਮੇਰੇ ਉੱਤੇ ਹੀ ਸੁੱਟ ਦਿੱਤਾ। ਪਰ ਸ਼ੁਕਰ ਸੀ ਕਿ ਮੈਂ ਹਰ ਸਥਿਤੀ ਲਈ ਤਿਆਰ ਸੀ, ਇਸ ਲਈ ਮੈਂ ਤੁਰੰਤ ਥੱਲੇ ਬੈਠ ਗਿਆ ਅਤੇ ਫੁੱਲਦਾਨ ਮੇਰੇ ਸਿਰ ਦੇ ਉੱਪਰ ਦੀ ਹੋ ਕੇ ਦੂਰ ਜਾ ਡਿੱਗਿਆ। ਉਹ ਰੋਂਦੇ ਹੋਏ ਬੋਲੀ, "ਮੇਰੇ ਨੇੜੇ ਨਾ ਆਉਣਾ, ਤੁਸੀਂ ਬਿਲਕੁਲ ਵੀ ਚੰਗੇ ਇਨਸਾਨ ਨਹੀਂ ਹੋ। ਤੁਸੀਂ ਮੈਨੂੰ ਸੂਈ ਲਗਵਾਈ ਸੀ।" ਮੈਨੂੰ ਉਸ 'ਤੇ ਬਹੁਤ ਪਿਆਰ ਆ ਰਿਹਾ ਸੀ। ਮੈਂ ਹੌਲੀ-ਹੌਲੀ ਉਸ ਦੇ ਨੇੜੇ ਜਾਣ ਲੱਗਿਆ। ਹੁਣ ਉਸ ਦੇ ਕੋਲ ਕੋਈ ਵੀ ਇਸ ਤਰ੍ਹਾਂ ਦੀ ਖਤਰਨਾਕ ਚੀਜ਼ ਨਹੀਂ ਸੀ ਜਿਸ ਤੋਂ ਉਹ ਮੈਨੂੰ ਜਾਂ ਖੁਦ ਨੂੰ ਕੋਈ ਨੁਕਸਾਨ ਪਹੁੰਚਾ ਸਕਦੀ ਸੀ। ਜਦੋਂ ਉਹ ਭੱਜਣ ਲੱਗੀ ਤਾਂ ਉਸ ਤੋਂ ਪਹਿਲਾਂ ਹੀ ਮੈਂ ਉਸ ਨੂੰ ਜਲਦੀ ਨਾਲ ਫੜ ਲਿਆ ਸੀ। ਉਹ ਗੁੱਸੇ ਵਿੱਚ ਚੀਕ ਰਹੀ ਸੀ ਕਿ ਮੈਨੂੰ ਛੱਡੋ, ਨਹੀਂ ਤਾਂ ਮੈਂ ਤੈਨੂੰ ਮਾਰ ਦੇਵਾਂਗੀ। ਪਰ ਮੈਂ ਤੁਰੰਤ ਹੀ ਉਸ ਨੂੰ ਆਪਣੇ ਮੋਢੇ 'ਤੇ ਚੁੱਕ ਲਿਆ ਤੇ ਸਿੱਧਾ ਉਸ ਦੇ ਕਮਰੇ ਵਿੱਚ ਜਾ ਕੇ ਬਿਸਤਰੇ 'ਤੇ ਸੁੱਟ ਦਿੱਤਾ। ਸ਼ਾਇਦ ਉਸ ਦੀ ਕਮਰ ਵਿੱਚ ਕਾਫੀ ਜ਼ੋਰ ਦੀ ਸੱਟ ਲੱਗੀ ਸੀ। ਉਹ ਆਪਣੀ ਕਮਰ ਉੱਤੇ ਹੱਥ ਰੱਖ ਕੇ ਚੀਕ ਰਹੀ ਸੀ ਅਤੇ ਮੈਂ ਤੁਰੰਤ ਹੀ ਉਸ ਨੂੰ ਦੋਨਾਂ ਹੱਥਾਂ ਤੋਂ ਫੜ ਕੇ ਰੱਸੀ ਨਾਲ ਬੰਨ੍ਹ ਚੁੱਕਾ ਸੀ। ਉਹ ਮੈਨੂੰ ਹੰਝੂਆਂ ਭਰੀ ਨਿਗਾਹਾਂ ਨਾਲ ਦੇਖ ਰਹੀ ਸੀ ਤੇ ਬੋਲੀ, "ਤੂੰ ਬਹੁਤ ਬੁਰਾ ਇਨਸਾਨ ਹੈ। ਮੈਂ ਤੇਰੇ ਨਾਲ ਨਹੀਂ ਰਹਿਣਾ ਚਾਹੁੰਦੀ। ਮੈਂ ਆਪਣੇ ਘਰ ਜਾਣਾ ਹੈ।" ਮੈਂ ਉਹਨੂੰ ਦੇਖਦੇ ਹੋਏ ਬੋਲਿਆ, "ਹਾਂ, ਮੈਂ ਤੈਨੂੰ ਤੇਰੇ ਘਰੇ ਜ਼ਰੂਰ ਛੱਡ ਆਵਾਂਗਾ, ਪਰ ਇਸ ਤੋਂ ਪਹਿਲਾਂ ਮੇਰੀਆਂ ਕੁਝ ਗੱਲਾਂ ਸੁਣਨੀਆਂ ਹੋਣਗੀਆਂ, ਨਹੀਂ ਤਾਂ ਤੇਰੇ ਲਈ ਸਮੱਸਿਆ ਖੜ੍ਹੀ ਹੋ ਜਾਵੇਗੀ।" ਮੈਨੂੰ ਆਪਣੇ ਆਪ ਉੱਤੇ ਹੈਰਾਨੀ ਹੋ ਰਹੀ ਸੀ। ਮੈਂ ਬਿਜ਼ਨਸਮੈਨ ਦੀ ਦੁਨੀਆ ਦਾ ਬੇਤਾਜ ਬਾਦਸ਼ਾਹ ਸੀ ਅਤੇ ਇੱਕ ਮਾਸੂਮ ਅਠਾਰਾਂ ਸਾਲ ਦੀ ਕੁੜੀ ਦੀ ਅੱਗੇ ਮਿੰਨਤਾਂ ਕਰ ਰਿਹਾ ਸੀ। ਉਹ ਤੁਰੰਤ ਹੀ ਮੂੰਹ ਫੇਰ ਕੇ ਬੋਲੀ, "ਮੈਂ ਤੁਹਾਡੀ ਕੋਈ ਗੱਲ ਨਹੀਂ ਸੁਣਨੀ। ਤੁਸੀਂ ਬਿਲਕੁਲ ਚੰਗੇ ਇਨਸਾਨ ਨਹੀਂ ਹੋ। ਤੁਸੀਂ ਮੈਨੂੰ ਸੂਈ ਲਗਵਾਈ ਸੀ ਅਤੇ ਹੁਣ ਵੀ ਮੈਨੂੰ ਬੰਨ੍ਹ ਰਹੇ ਹੋ। ਮੈਂ ਤੁਹਾਨੂੰ ਪੁਲਿਸ ਦੇ ਹਵਾਲੇ ਕਰਵਾਉਂਗੀ। ਜਦੋਂ ਪੁਲਿਸ ਤੁਹਾਨੂੰ ਫੜ ਕੇ ਲੈ ਜਾਊਗੀ ਤਾਂ ਤੁਹਾਨੂੰ ਪਤਾ ਲੱਗੂਗਾ ਕਿ ਮੈਂ ਕੀ ਚੀਜ਼ ਹਾਂ।"
ਮੈਂ ਉਸ ਨੂੰ ਕਿਹਾ, ਠੀਕ ਹੈ, ਪਰ ਪਲੀਜ਼ ਪਹਿਲਾਂ ਮੇਰੀ ਗੱਲ ਸੁਣ ਲੈ। ਮੈਂ ਤੇਰੇ ਅੱਗੇ ਹੱਥ ਜੋੜਦਾ ਹਾਂ। ਮੇਰੇ ਇਸ ਅੰਦਾਜ਼ ਤੇ ਉਹ ਖਿੜਖੜਾ ਕੇ ਹੱਸਣ ਲੱਗੀ। ਉਸ ਦਾ ਹਾਸਾ ਮੇਰੇ ਕੰਨਾਂ ਵਿੱਚ ਰਸ ਘੋਲਦਾ ਮਹਿਸੂਸ ਹੋਇਆ। ਮੈਂ ਉਹਨੂੰ ਦੇਖਦੇ ਹੋਏ ਬੋਲਿਆ, ਹੁਣ ਤੈਨੂੰ ਕੁਝ ਦਿਨਾਂ ਲਈ ਮੇਰੇ ਨਾਲ ਰਹਿਣਾ ਹੋਵੇਗਾ। ਅਸੀਂ ਦੋਨੋਂ ਬਹੁਤ ਚੰਗੇ ਦੋਸਤ ਬਣ ਜਾਵਾਂਗੇ। ਹਾਂ, ਫਿਰ ਤੈਨੂੰ ਇੱਥੇ ਰਹਿਣ ਵਿੱਚ ਕੋਈ ਪਰੇਸ਼ਾਨੀ ਨਹੀਂ ਹੋਵੇਗੀ। ਮੇਰੀ ਗੱਲ ਸੁਣ ਕੇ ਉਹ ਕਹਿਣ ਲੱਗੀ, ਮੈਂ ਤੇਰੇ ਵਰਗੇ ਇਨਸਾਨ ਨੂੰ ਆਪਣਾ ਦੋਸਤ ਨਹੀਂ ਬਣਾਉਣਾ ਚਾਹੁੰਦੀ। ਉਹ ਕਿਸੇ ਵੀ ਤਰ੍ਹਾਂ ਮੇਰੀ ਗੱਲ ਸੁਣਨ ਲਈ ਤਿਆਰ ਨਹੀਂ ਸੀ। ਮੈਂ ਆਪਣਾ ਸਿਰ ਫੜ ਲਿਆ। ਜੋ ਬਿਜ਼ਨਸਮੈਨ ਦੁਨੀਆ ਵਿੱਚ ਸਭ ਨੂੰ ਲੋਹੇ ਦੇ ਚਣੇ ਚਬਾ ਦਿੰਦਾ ਸੀ, ਪਰ ਹੁਣ ਉਸ ਕੁੜੀ ਨੇ ਮੈਨੂੰ ਥੋੜ੍ਹੇ ਜਿਹੇ ਟਾਈਮ ਵਿੱਚ ਹੀ ਲੋਹੇ ਦੇ ਚਣੇ ਚਬਾਉਣ ਲਈ ਮਜਬੂਰ ਕਰ ਦਿੱਤਾ ਸੀ। ਮੈਂ ਆਪਣੇ ਵਾਲਾਂ ਵਿੱਚ ਹੱਥ ਫੇਰਦੇ ਹੋਏ ਆਪਣੇ ਅੰਦਾਜ਼ ਵਿੱਚ ਆਪਣੇ ਅੰਦਰ ਉੱਠਦੇ ਹੋਏ ਗੁੱਸੇ ਨੂੰ ਕਾਬੂ ਕਰਦੇ ਹੋਏ ਬੋਲਿਆ, ਦੇਖ, ਤੇਰੀ ਤਬੀਅਤ ਠੀਕ ਨਹੀਂ ਹੈ। ਤੇਰੀ ਦੇਖਭਾਲ ਮੇਰੇ ਹੀ ਜ਼ਿੰਮੇ ਹੈ। ਇਸ ਲਈ ਮੈਨੂੰ ਆਪਣੀ ਸੇਵਾ ਕਰਨ ਦਾ ਮੌਕਾ ਦੇ ਸ਼ਹਿਜ਼ਾਦੀ ਸਾਹਿਬਾ। ਉਹ ਮੇਰੀ ਗੱਲ ਸੁਣ ਕੇ ਇਸ ਵਾਰ ਕੁਝ ਦੇਰ ਲਈ ਸ਼ਾਂਤ ਹੋਈ ਅਤੇ ਫਿਰ ਤੁਰੰਤ ਹੀ ਬੋਲੀ, ਦੇਖ ਲਓ, ਆਪਣੀ ਗੱਲ ਤੋਂ ਪਿੱਛੇ ਨਹੀਂ ਹਟਣਾ। ਤੁਹਾਨੂੰ ਮੇਰੇ ਸਾਰੇ ਕੰਮ ਕਰਨੇ ਪੈਣਗੇ। ਮੈਂ ਬਿਲਕੁਲ ਸ਼ਹਿਜ਼ਾਦੀ ਦੀ ਤਰ੍ਹਾਂ ਤੁਹਾਨੂੰ ਹੁਕਮ ਦੇਵਾਂਗੀ ਅਤੇ ਤੁਸੀਂ ਨੌਕਰ ਦੀ ਤਰ੍ਹਾਂ ਮੇਰੇ ਹਰ ਹੁਕਮ ਦੀ ਤਾਲੀਮ ਕਰੋਗੇ। ਮੈਂ ਤੁਰੰਤ ਸਿਰ ਝੁਕਾ ਕੇ ਬੋਲਿਆ, ਜੋ ਹੁਕਮ ਸ਼ਹਿਜ਼ਾਦੀ ਸਾਹਿਬਾ। ਹੁਣ ਤੁਸੀਂ ਦਵਾਈ ਖਾ ਲਓ ਤਾਂ ਜੋ ਮੈਂ ਅਤੇ ਤੁਸੀਂ ਦੋਨੋਂ ਹੀ ਸਕੂਨ ਨਾਲ ਸੌਂ ਸਕੀਏ। ਮੇਰੀ ਤਬੀਅਤ ਥੋੜ੍ਹੀ ਠੀਕ ਨਹੀਂ ਹੈ। ਥੋੜ੍ਹਾ ਮੇਰੇ ਹਾਲ ਤੇ ਵੀ ਥੋੜ੍ਹਾ ਮੇਰੇ ਹਾਲ ਤੇ ਵੀ ਤਰਸ ਕਰੋ। ਮੈਂ ਉਸ ਨੂੰ ਗੱਲਾਂ ਵਿੱਚ ਉਲਝਾ ਕੇ ਉਸ ਨੂੰ ਦਵਾਈ ਖਵਾਉਣਾ ਚਾਹੁੰਦਾ ਸੀ, ਪਰ ਉਹ ਤਾਂ ਮੇਰੇ ਤੋਂ ਵੀ ਇੱਕ ਕਦਮ ਅੱਗੇ ਸੀ। ਉਹ ਤੁਰੰਤ ਹੀ ਕਹਿਣ ਲੱਗੀ, ਅੱਛਾ, ਜੇਕਰ ਤੁਹਾਡੀ ਤਬੀਅਤ ਖਰਾਬ ਹੈ ਤਾਂ ਤੁਸੀਂ ਹੀ ਦਵਾਈ ਖਾ ਲਓ, ਮੈਨੂੰ ਕਿਉਂ ਖਵਾ ਰਹੇ ਹੋ? ਵੈਸੇ ਵੀ ਉਹ ਸਫੇਦ ਕੱਪੜਿਆਂ ਵਾਲੀ ਲੇਡੀ ਨੇ ਮੈਨੂੰ ਦਵਾਈਆਂ ਖਵਾ ਖਵਾ ਕੇ ਮੇਰਾ ਮੂੰਹ ਖਰਾਬ ਕਰ ਦਿੱਤਾ ਹੈ। ਹੁਣ ਮੈਂ ਕੋਈ ਦਵਾਈ ਨਹੀਂ ਖਾਵਾਂਗੀ। ਉਸਨੇ ਬੋਲ ਕੇ ਤੁਰੰਤ ਹੀ ਕਰਵਟ ਬਦਲ ਲਈ। ਮੇਰੀ ਜਾਨ ਉੱਤੇ ਬਣੀ ਹੋਈ ਸੀ। ਮੇਰੀਆਂ ਨਜ਼ਰਾਂ ਭਟਕ ਭਟਕ ਕੇ ਉਸ ਦੀਆਂ ਸੁਰਾਹੀਦਾਰ ਗਰਦਨ ਉੱਤੇ ਜਾ ਰਹੀਆਂ ਸਨ। ਉਹ ਲੜਕੀ ਬਹੁਤ ਹੀ ਖੂਬਸੂਰਤ ਅਤੇ ਉਸ ਦਾ ਸਰੀਰ ਮੇਰੇ ਹੋਸ਼ ਉਡਾ ਰਿਹਾ ਸੀ। ਹੁਣ ਉਸ ਦੇ ਹਸਪਤਾਲ ਦੇ ਪੁਰਾਣੇ ਕੱਪੜੇ ਨਹੀਂ ਪਾਏ ਹੋਏ ਸਨ, ਬਲਕਿ ਉਸਨੇ ਬਹੁਤ ਹੀ ਸੁੰਦਰ ਫਰਾਕ ਪਾਈ ਹੋਈ ਸੀ। ਜ਼ਰੂਰ ਕਿਸੇ ਨੌਕਰਾਣੀ ਨੇ ਉਸ ਨੂੰ ਕੱਪੜੇ ਦਿੱਤੇ ਹੋਣਗੇ ਅਤੇ ਉਸ ਵਿੱਚ ਉਸ ਦਾ ਗੁੰਦਵਾਂ ਸਰੀਰ ਪੂਰੀ ਤਰ੍ਹਾਂ ਨਜ਼ਰ ਆ ਰਿਹਾ ਸੀ। ਉਸ ਦੇ ਖੂਬਸੂਰਤ ਅੰਗਾਂ ਨੇ ਮੇਰੀ ਹਾਲਤ ਖਰਾਬ ਕਰ ਦਿੱਤੀ ਸੀ। ਮੈਂ ਉਸ ਨੂੰ ਦੇਖਦਾ ਰਿਹਾ। ਉਹ ਤੁਰੰਤ ਹੀ ਪਲਟੀ ਅਤੇ ਮੈਨੂੰ ਘੂਰਦੇ ਹੋਏ ਬੋਲੀ, ਕੀ ਦੇਖ ਰਹੇ ਹੋ? ਚਲੇ ਜਾਓ ਇੱਥੋਂ, ਮੈਂ ਕੋਈ ਦਵਾਈ ਨਹੀਂ ਖਾਊਂਗੀ। ਪਰ ਮੈਂ ਇੰਨੀ ਆਸਾਨੀ ਨਾਲ ਜਾਣ ਵਾਲਾ ਨਹੀਂ ਸੀ, ਕਿਉਂਕਿ ਡਾਕਟਰ ਨੇ ਸਖਤ ਹਿਦਾਇਤ ਦਿੱਤੀ ਸੀ ਕਿ ਉਸ ਨੂੰ ਦਵਾਈ ਸਮੇਂ ਤੇ ਦੇਣੀ ਹੈ ਤਾਂ ਕਿ ਉਹ ਜਲਦੀ ਠੀਕ ਹੋ ਜਾਵੇ, ਨਹੀਂ ਤਾਂ ਹੋ ਸਕਦਾ ਹੈ ਕਿ ਉਹ ਹੌਲੀ-ਹੌਲੀ ਹੋਰ ਵੀ ਪਿੱਛੇ ਚਲੀ ਜਾਏ ਅਤੇ ਉਸ ਦਾ ਦਿਮਾਗ ਇੱਕ ਛੋਟੇ ਬੱਚੇ ਦੀ ਤਰ੍ਹਾਂ ਹੋ ਜਾਵੇ। ਮੈਂ ਤੁਰੰਤ ਹੀ ਸਿਰ ਹਿਲਾਉਂਦੇ ਹੋਏ ਬੋਲਿਆ, ਮਾਫ਼ ਕਰਨਾ ਸ਼ਹਿਜ਼ਾਦੀ ਸਾਹਿਬਾ, ਪਰ ਤੁਹਾਨੂੰ ਦਵਾਈ ਲੈਣੀ ਹੀ ਪਵੇਗੀ ਤਾਂ ਜੋ ਤੁਹਾਡੇ ਸਿਰ ਅਤੇ ਹੱਥ ਪੈਰ ਦੀਆਂ ਪੱਟੀਆਂ ਜਲਦੀ ਨਾਲ ਹਟ ਸਕਣ। ਮੈਂ ਇਹ ਕਹਿ ਕੇ ਜ਼ਬਰਦਸਤੀ ਉਸ ਨੂੰ ਦਵਾਈ ਖਵਾਉਣੀ ਸ਼ੁਰੂ ਕਰ ਦਿੱਤੀ। ਉਸਨੇ ਬਥੇਰਾ ਜ਼ੋਰ ਲਾਇਆ ਕਿ ਦਵਾਈ ਨਾ ਖਾਵੇ, ਪਰ ਮੈਂ ਰੁਕਿਆ ਨਾ ਅਤੇ ਜ਼ਬਰਦਸਤੀ ਉਸ ਨੂੰ ਦਵਾਈ ਖਵਾ ਕੇ ਹੀ ਦਮ ਲਿਆ। ਉਹ ਮੈਨੂੰ ਬੁਰੇ-ਬੁਰੇ ਨਾਵਾਂ ਨਾਲ ਬੁਲਾਉਂਦੀ ਰਹੀ, ਪਰ ਮੈਂ ਆਪਣੇ ਕੰਨ ਬੰਦ ਕਰ ਲਏ ਸਨ। ਦਵਾਈ ਖਵਾਉਣ ਤੋਂ ਬਾਅਦ ਸਿੱਧਾ ਆਪਣੇ ਕਮਰੇ ਵਿੱਚ ਜਾ ਕੇ ਹੀ ਚੈਨ ਦਾ ਸਾਹ ਲਿਆ। ਮੇਰੇ ਚਿਹਰੇ ਉੱਤੇ ਅੱਜ ਕਈ ਦਿਨਾਂ ਬਾਅਦ ਹਲਕੀ ਮੁਸਕਾਨ ਆਈ ਸੀ, ਵਰਨਾ ਮੈਂ ਤਾਂ ਹੱਸਣਾ ਹੀ ਭੁੱਲ ਚੁੱਕਿਆ ਸੀ, ਕਿਉਂਕਿ ਜੋ ਮੇਰੇ ਅਤੀਤ ਵਿੱਚ ਹੋਇਆ ਸੀ ਉਸਨੇ ਮੇਰੀ ਜ਼ਿੰਦਗੀ ਵਿੱਚ ਸਾਰੀਆਂ ਖੁਸ਼ੀਆਂ ਖੋਹ ਲਈਆਂ ਸਨ। ਪਰ ਅੱਜ ਦੇ ਦਿਨ ਮੇਰੇ ਚਿਹਰੇ ਤੇ ਮੁਸਕਾਨ ਆਈ ਸੀ। ਦਿਨ ਲੰਘਦੇ ਜਾ ਰਹੇ ਸਨ ਅਤੇ ਉਹ ਲੜਕੀ ਹੌਲੀ-ਹੌਲੀ ਮੇਰੇ ਨਾਲ ਐਡਜਸਟ ਹੋਣ ਲੱਗੀ ਸੀ। ਪਰ ਹੁਣ ਮੈਂ ਪਰੇਸ਼ਾਨ ਰਹਿਣ ਲੱਗਿਆ ਸੀ। ਮੈਂ ਆਪਣੇ ਸਰਕਲ ਵਿੱਚ ਇੱਕਮਾਤਰ ਬਿਜ਼ਨਸਮੈਨ ਸੀ ਜੋ ਹੁਣ ਤੱਕ ਅਨਮੈਰਿਡ ਸੀ। ਵੈਸੇ ਕੋਈ ਮੇਰੇ ਮਾਮਲੇ ਵਿੱਚ ਦਖਲ ਨਹੀਂ ਦੇਣਾ ਚਾਹੁੰਦਾ ਸੀ, ਪਰ ਮੇਰੇ ਕੁਝ ਦੁਸ਼ਮਣ ਵੀ ਸਨ। ਜੇਕਰ ਉਹਨਾਂ ਨੂੰ ਜ਼ਰਾ ਵੀ ਇਹ ਗੱਲ ਦਾ ਪਤਾ ਲੱਗ ਜਾਂਦਾ ਕਿ ਮੇਰੇ ਘਰ ਇੱਕ ਅਣਜਾਣ ਲੜਕੀ ਬਿਨਾਂ ਕਿਸੇ ਰਿਸ਼ਤੇ ਦੇ ਰਹਿ ਰਹੀ ਹੈ, ਤਾਂ ਮੇਰੀ ਪੂਰੀ ਇੱਜ਼ਤ ਦਾਅ 'ਤੇ ਲੱਗ ਸਕਦੀ ਸੀ। ਕੁਝ ਨੌਕਰ ਵੀ ਅਜੀਬ-ਅਜੀਬ ਗੱਲਾਂ ਕਰ ਰਹੇ ਸਨ। ਮੈਂ ਆਪਣੇ ਬਾਰੇ ਸਭ ਕੁਝ ਸੁਣ ਸਕਦਾ ਸੀ, ਪਰ ਨਾ ਜਾਣੇ ਕਿਉਂ ਮੈਨੂੰ ਲੜਕੀ ਦੇ ਕਿਸੇ ਦੇ ਮੂੰਹ ਵਿੱਚੋਂ ਗਲਤ ਸੁਣਨਾ ਬਿਲਕੁਲ ਵੀ ਬਰਦਾਸ਼ਤ ਨਹੀਂ ਹੋ ਰਿਹਾ ਸੀ। ਉਹ ਲੜਕੀ ਮੇਰੇ ਦਿਲ ਦੇ ਬਹੁਤ ਕਰੀਬ ਆ ਗਈ ਸੀ। ਅੱਜ ਮੈਂ ਸਮੁੰਦਰ ਦੇ ਕਿਨਾਰੇ ਆਇਆ ਸੀ ਅਤੇ ਉਹ ਮੇਰੇ ਨਾਲ ਹੀ ਮੌਜੂਦ ਸੀ। ਉਸ ਦੀ ਜਿੱਦ ਨੇ ਮੈਨੂੰ ਸਮੁੰਦਰ ਕਿਨਾਰੇ ਆਉਣ ਲਈ ਮਜਬੂਰ ਕਰ ਦਿੱਤਾ ਸੀ। ਸਮੁੰਦਰ ਵੀ ਉਸਨੇ ਕਿਸੇ ਟੀਵੀ ਸੀਰੀਅਲ ਵਿੱਚ ਦੇਖਿਆ ਸੀ, ਤਾਂ ਹੀ ਉਹ ਪਾਗਲਾਂ ਦੀ ਤਰ੍ਹਾਂ ਮੇਰੇ ਪਿੱਛੇ ਲੱਗ ਗਈ ਸੀ ਕਿ ਮੈਂ ਸਮੁੰਦਰ ਦੇ ਕਿਨਾਰੇ ਜਾਣਾ ਹੈ। ਮੈਨੂੰ ਤਾਂ ਇਹ ਵੀ ਯਾਦ ਨਹੀਂ ਸੀ ਕਿ ਮੈਂ ਕਿੰਨੇ ਸਾਲਾਂ ਬਾਅਦ ਸਮੁੰਦਰ ਕਿਨਾਰੇ ਆਇਆ ਸੀ। ਉਹ ਬੱਚਿਆਂ ਦੀ ਤਰ੍ਹਾਂ ਰੇਤ ਨਾਲ ਖੇਡ ਰਹੀ ਸੀ। ਰਾਤ ਦਾ ਟਾਈਮ ਸੀ। ਉਸਨੇ ਗੁਲਾਬੀ ਰੰਗ ਦੀ ਡਰੈਸ ਪਾਈ ਹੋਈ ਸੀ। ਉਸਦੇ ਸੁੰਦਰ ਵਾਲ ਝਰਨੇ ਦੀ ਤਰ੍ਹਾਂ ਉਸਦੀ ਪਿੱਠ ਉੱਤੇ ਫੈਲੇ ਹੋਏ ਸਨ, ਜਿਨ੍ਹਾਂ ਨੂੰ ਮੈਂ ਇੱਕ ਟੱਕ ਲਾ ਕੇ ਦੇਖ ਰਿਹਾ ਸੀ। ਉਸਦਾ ਮਾਸੂਮ ਚਿਹਰਾ ਚੰਦ ਦੀ ਚਾਂਦਨੀ ਵਿੱਚ ਚਮਕ ਰਿਹਾ ਸੀ। ਅਚਾਨਕ ਹੀ ਉਹ ਭੱਜਦੇ ਹੋਏ ਮੇਰੇ ਕੋਲ ਆਈ ਤੇ ਸਿੱਧਾ ਮੇਰੇ ਗਲੇ ਲੱਗ ਗਈ ਤੇ ਬੋਲੀ ਕਿ ਆਪਾਂ ਦੋਨੋਂ ਪਾਣੀ ਵਿੱਚ ਚੱਲਦੇ ਹਾਂ। ਉਸਦੇ ਸੀਨੇ ਨਾਲ ਲੱਗਣ ਨਾਲ ਮੇਰੇ ਦਿਲ ਵਿੱਚ ਅਜੀਬ ਜਿਹੀ ਹਲਚਲ ਮਚ ਗਈ। ਸ਼ਾਇਦ ਉਹ ਲੜਕੀ ਬਹੁਤ ਮਾਸੂਮ ਸੀ। ਉਸਨੂੰ ਇੱਕ ਮਰਦ ਅਤੇ ਔਰਤ ਦੇ ਨਾਜ਼ੁਕ ਰਿਸ਼ਤੇ ਬਾਰੇ ਕੁਝ ਵੀ ਪਤਾ ਨਹੀਂ ਸੀ, ਇਸ ਲਈ ਉਹ ਮੇਰੇ ਇੰਨੇ ਕਰੀਬ ਆ ਗਈ ਸੀ। ਮੈਂ ਤੁਰੰਤ ਬੋਲਿਆ, ਹੁਣ ਪਾਣੀ ਵਿੱਚ ਜਾਣਾ ਠੀਕ ਨਹੀਂ ਹੋਵੇਗਾ। ਰਾਤ ਕਾਫੀ ਜ਼ਿਆਦਾ ਹੋ ਚੁੱਕੀ ਹੈ। ਅਸੀਂ ਕਿਸੇ ਹੋਰ ਦਿਨ ਆਵਾਂਗੇ, ਫਿਰ ਤੂੰ ਦੂਰ ਦੂਰ ਤੱਕ ਪਾਣੀ ਵਿੱਚ ਚਲੀ ਜਾਣਾ। ਪਰ ਉਹ ਜਿੱਦ ਕਰਦੇ ਹੋਏ ਬੋਲੀ, ਪਲੀਜ਼ ਮੈਨੂੰ ਪਾਣੀ ਵਿੱਚ ਲੈ ਕੇ ਜਾਓ, ਬਸ ਥੋੜ੍ਹੀ ਦੇਰ ਲਈ ਪੈਰ ਗਿੱਲੇ ਕਰਨੇ ਆ ਤੇ ਫਿਰ ਵਾਪਸ ਆ ਜਾਵਾਂਗੇ। ਉਸ ਦੀ ਮਾਸੂਮੀਅਤ ਦੇਖ ਕੇ ਮੇਰੇ ਮੂੰਹ ਵਿੱਚੋਂ ਹਾਂ ਨਿਕਲ ਗਈ। ਉਹ ਮੈਨੂੰ ਜ਼ਬਰਦਸਤੀ ਪਾਣੀ ਵਿੱਚ ਲੈ ਗਈ। ਉਹ ਬਿਲਕੁਲ ਬੱਚਿਆਂ ਦੀ ਤਰ੍ਹਾਂ ਪਾਣੀ ਵਿੱਚ ਖੇਡ ਰਹੀ ਸੀ। ਉਸ ਦੇ ਸਰੀਰ ਦੇ ਚਿਪਕੇ ਹੋਏ ਕੱਪੜੇ ਮੇਰੇ ਮਨ ਵਿੱਚ ਉਥਲ-ਪੁਥਲ ਮਚਾ ਰਹੇ ਸਨ, ਪਰ ਮੈਂ ਸਮਝਦਾਰੀ ਨਾਲ ਕੰਮ ਲੈਣਾ ਚਾਹੁੰਦਾ ਸੀ। ਮੈਂ ਕੋਈ ਐਸੀ ਗਲਤੀ ਨਹੀਂ ਕਰਨਾ ਚਾਹੁੰਦਾ ਸੀ ਜੋ ਮੇਰੇ ਲਈ ਬਾਅਦ ਵਿੱਚ ਪਛਤਾਵੇ ਦਾ ਕਾਰਨ ਬਣ ਜਾਵੇ। ਵੈਸੇ ਮੈਂ ਇੱਕ ਗਲਤੀ ਦਾ ਬੋਝ ਉਠਾ ਕੇ ਜੀ ਰਿਹਾ ਸੀ, ਇਸ ਲਈ ਦੂਸਰੀ ਗਲਤੀ ਨਹੀਂ ਕਰਨਾ ਚਾਹੁੰਦਾ ਸੀ। ਮੈਂ ਤੁਰੰਤ ਹੀ ਉਸਦੇ ਭਿੱਜੇ ਹੋਏ ਸਰੀਰ ਤੋਂ ਆਪਣੀਆਂ ਨਜ਼ਰਾਂ ਹਟਾ ਲਈਆਂ ਸਨ। ਅੱਜ ਤੱਕ ਮੇਰੀ ਜ਼ਿੰਦਗੀ ਵਿੱਚ ਕਿੰਨੀਆਂ ਹੀ ਕੁੜੀਆਂ ਆਈਆਂ ਸਨ ਤੇ ਕੁਝ ਤਾਂ ਮੇਰੀਆਂ ਇਸ ਕਦਰ ਦੀਵਾਨੀਆਂ ਸਨ ਕਿ ਮੇਰੇ ਲਈ ਕੁਝ ਵੀ ਕਰਨ ਨੂੰ ਤਿਆਰ ਸਨ, ਪਰ ਮੈਨੂੰ ਅੱਜ ਤੱਕ ਮੇਰੇ ਹਿਸਾਬ ਦੀ ਕੋਈ ਕੁੜੀ ਨਹੀਂ ਮਿਲੀ ਸੀ।
ਅੱਜ ਕੱਲ੍ਹ ਦੀਆਂ ਮਾਡਰਨ ਟਾਈਪ ਮੇਕਅਪ ਨਾਲ ਲਿਪੀ ਪੁੱਤੀ ਕਰਨ ਵਾਲੀਆਂ ਕੁੜੀਆਂ ਮੈਨੂੰ ਬਿਲਕੁਲ ਵੀ ਪਸੰਦ ਨਹੀਂ ਸਨ, ਪਰ ਪਤਾ ਨਹੀਂ ਕਿਉਂ ਇਹ ਮਾਸੂਮ ਜਿਹੀ ਲੜਕੀ ਮੇਰੇ ਦਿਲ ਦੀਆਂ ਤਾਰਾਂ ਨੂੰ ਹਿਲਾ ਗਈ ਸੀ। ਹੁਣ ਉਸ ਦਾ ਪਾਣੀ ਵਿੱਚ ਭਿੱਜਿਆ ਹੋਇਆ ਬਦਨ ਮੇਰੇ ਦਿਲ ਵਿੱਚ ਸਨਸਨਾਹਟ ਪੈਦਾ ਕਰ ਰਿਹਾ ਸੀ, ਪਰ ਉਹ ਬਹੁਤ ਮਾਸੂਮ ਸੀ, ਉਸ ਨੂੰ ਕੁਝ ਵੀ ਯਾਦ ਨਹੀਂ ਸੀ। ਇਸ ਲਈ ਮੈਂ ਇਸ ਤਰ੍ਹਾਂ ਦੀ ਕੋਈ ਗਲਤੀ ਨਹੀਂ ਕਰਨਾ ਚਾਹੁੰਦਾ ਸੀ। ਇਸ ਲਈ ਮੈਂ ਉਸ ਦੇ ਉੱਪਰੋਂ ਆਪਣੀ ਨਜ਼ਰ ਹਟਾ ਲਈ। ਮੈਂ ਫਿਰ ਉਸ ਨੂੰ ਜ਼ਬਰਦਸਤੀ ਘਰ ਲੈ ਆਇਆ। ਉਸ ਦੀ ਤਬੀਅਤ ਅਜੇ ਪੂਰੀ ਤਰ੍ਹਾਂ ਠੀਕ ਨਹੀਂ ਹੋਈ ਸੀ, ਇਸ ਲਈ ਮੈਂ ਐਸਾ ਕੋਈ ਕੰਮ ਨਹੀਂ ਕਰਨਾ ਚਾਹੁੰਦਾ ਸੀ ਜਿਸ ਨਾਲ ਉਸ ਦੀ ਤਬੀਅਤ ਹੋਰ ਵਿਗੜ ਜਾਵੇ। ਘਰ ਆਉਂਦੇ ਹੀ ਉਹ ਸੌਂ ਗਈ, ਸ਼ਾਇਦ ਥੱਕੀ ਹੋਈ ਸੀ। ਮੈਂ ਆਪਣੇ ਕਮਰੇ ਵਿੱਚ ਜਾ ਕੇ ਚੁੱਪਚਾਪ ਬੈਠ ਗਿਆ। ਮੇਰੇ ਦਿਮਾਗ ਵਿੱਚ ਅਜੀਬ ਜਿਹੀ ਹਲਚਲ ਮੱਚੀ ਹੋਈ ਸੀ। ਮੈਂ ਚਾਹੁੰਦਾ ਤਾਂ ਉਸ ਲੜਕੀ ਨੂੰ ਪੁਲਿਸ ਦੇ ਹਵਾਲੇ ਕਰ ਸਕਦਾ ਸੀ ਕਿ ਇਹ ਮੈਨੂੰ ਰਸਤੇ ਵਿੱਚ ਮਿਲੀ ਹੈ, ਪਰ ਮੈਂ ਉਸ ਨੂੰ ਇਸ ਤਰ੍ਹਾਂ ਬੇਸਹਾਰਾ ਨਹੀਂ ਛੱਡਣਾ ਚਾਹੁੰਦਾ ਸੀ। ਇਸ ਲਈ ਮੈਂ ਇੱਕ ਫੈਸਲਾ ਕਰਨ ਬਾਰੇ ਸੋਚਿਆ, ਪਰ ਇਸ ਫੈਸਲੇ ਤੋਂ ਪਹਿਲਾਂ ਮੈਂ ਉਸ ਲੜਕੀ ਬਾਰੇ ਵਿੱਚ ਸਭ ਕੁਝ ਜਾਣਨਾ ਚਾਹੁੰਦਾ ਸੀ। ਉਸ ਦਾ ਨਾਂ, ਉਸ ਦੇ ਪਿਤਾ ਦਾ ਨਾਂ ਤੇ ਸਭ ਕੁਝ। ਮੈਂ ਇੰਨੀ ਆਸਾਨੀ ਨਾਲ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਸ਼ਾਮਿਲ ਨਹੀਂ ਕਰ ਸਕਦਾ ਸੀ। ਅਗਲੇ ਹੀ ਦਿਨ ਮੈਂ ਆਪਣੇ ਲਿੰਕ ਦਾ ਇਸਤੇਮਾਲ ਕਰਕੇ ਸਿਰਫ ਉਸ ਦੀ ਤਸਵੀਰ ਦੀ ਮਦਦ ਨਾਲ ਸਾਰੀ ਜਾਣਕਾਰੀ ਇਕੱਠੀ ਕਰ ਲਈ ਸੀ। ਉਸ ਲੜਕੀ ਦਾ ਨਾਂ ਸੀਮਾ ਸੀ। ਉਸ ਦਾ ਪਿਤਾ ਇੱਕ ਮਜ਼ਦੂਰ ਸੀ। ਇਸ ਦੇ ਇਲਾਵਾ ਉਸ ਲੜਕੀ ਦਾ ਕੋਈ ਪਰਿਵਾਰ ਨਹੀਂ ਸੀ। ਮਾਂ ਬਹੁਤ ਪਹਿਲਾਂ ਹੀ ਗੁਜ਼ਰ ਚੁੱਕੀ ਸੀ ਅਤੇ ਉਸ ਦਾ ਕੋਈ ਭਰਾ ਜਾਂ ਭੈਣ ਨਹੀਂ ਸਨ। ਸ਼ਾਇਦ ਅੱਲਾਹ ਤਾਲਾ ਨੇ ਉਸ ਨੂੰ ਮੇਰੀ ਜ਼ਿੰਦਗੀ ਵਿੱਚ ਮੇਰੇ ਲਈ ਹੀ ਭੇਜਿਆ ਸੀ, ਕਿਉਂਕਿ ਨਾ ਹੀ ਮੇਰਾ ਇਸ ਦੁਨੀਆ ਵਿੱਚ ਕੋਈ ਸੀ ਅਤੇ ਨਾ ਹੀ ਉਸ ਦਾ। ਅਸੀਂ ਦੋਨੇ ਇੱਕ ਦੂਸਰੇ ਨੂੰ ਪੂਰਾ ਕਰ ਸਕਦੇ ਸੀ। ਮੇਰੇ ਸਾਹਮਣੇ ਉਸ ਦੀ ਪੂਰੀ ਜ਼ਿੰਦਗੀ ਦੀ ਫਾਈਲ ਰੱਖੀ ਹੋਈ ਸੀ। ਮੈਂ ਹੁਣ ਕੁਝ ਸਮਝ ਨਹੀਂ ਪਾ ਰਿਹਾ ਸੀ ਕਿ ਮੈਂ ਕੀ ਕਰਾਂ। ਮੇਰਾ ਦਿਲ ਕਹਿ ਰਿਹਾ ਸੀ ਕਿ ਮੈਂ ਇਸ ਲੜਕੀ ਨੂੰ ਸਾਰੀ ਸੱਚਾਈ ਦੱਸ ਦੇਵਾਂ, ਉਸ ਨਾਲ ਆਪਣਾ ਵਿਆਹ ਕਰ ਲਵਾਂ, ਤਾਂ ਕਿ ਬਾਅਦ ਵਿੱਚ ਚਾਹੇ ਉਸ ਦੀ ਯਾਦਦਾਸ਼ਤ ਵੀ ਆ ਜਾਏ ਤਾਂ ਵੀ ਉਹ ਮੈਨੂੰ ਛੱਡ ਕੇ ਨਾ ਜਾਵੇ। ਪਰ ਮੈਨੂੰ ਇਹ ਵੀ ਡਰ ਸੀ ਕਿ ਜੇਕਰ ਮੈਂ ਉਸ ਨੂੰ ਉਸ ਦੀ ਪਿਛਲੀ ਜ਼ਿੰਦਗੀ ਦੇ ਬਾਰੇ ਵਿੱਚ ਕੁਝ ਵੀ ਦੱਸਿਆ ਤਾਂ ਜੇ ਉਸ ਨੂੰ ਸਭ ਕੁਝ ਯਾਦ ਆ ਗਿਆ ਤੇ ਉਹ ਮੈਨੂੰ ਛੱਡ ਕੇ ਜਾ ਸਕਦੀ ਸੀ ਅਤੇ ਹੁਣ ਮੈਂ ਸੀਮਾ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ। ਮੇਰੇ ਵਿੱਚ ਇੰਨੀ ਸਹਿਣ ਸ਼ਕਤੀ ਨਹੀਂ ਸੀ ਕਿ ਮੈਂ ਆਪਣੇ ਮਾਂ-ਬਾਪ, ਭੈਣ-ਭਰਾ ਸਭ ਨੂੰ ਗਵਾਉਣ ਦੇ ਬਾਅਦ ਸੀਮਾ ਨੂੰ ਵੀ ਗਵਾ ਦੇਵਾਂ। ਇਹ ਲੜਕੀ ਮੇਰੇ ਲਈ ਬਹੁਤ ਫਾਇਦੇਮੰਦ ਸਾਬਤ ਹੋ ਰਹੀ ਸੀ। ਕੁਝ ਦਿਨਾਂ ਵਿੱਚ ਮੇਰਾ ਬਿਜ਼ਨਸ ਅਸਮਾਨ ਛੂਹਣ ਲੱਗ ਗਿਆ ਸੀ। ਸ਼ਾਇਦ ਇੱਕ ਔਰਤ ਦੀ ਤਕਦੀਰ ਨਾਲ ਹੀ ਆਦਮੀ ਨੂੰ ਤਰੱਕੀ ਮਿਲਦੀ ਹੈ ਅਤੇ ਇਹ ਸੱਚ ਸੀ। ਮੇਰੀ ਜ਼ਿੰਦਗੀ ਵਿੱਚ ਜਿੰਨੀਆਂ ਵੀ ਕੁੜੀਆਂ ਆਈਆਂ ਸਨ ਜਾਂ ਆਉਣਾ ਚਾਹੁੰਦੀਆਂ ਸਨ, ਉਹ ਸਭ ਸਿਰਫ ਮੇਰੇ ਪੈਸੇ ਦੇ ਮਤਲਬ ਨਾਲ ਆਉਣਾ ਚਾਹੁੰਦੀਆਂ ਸਨ। ਪਰ ਇਹ ਸੀਮਾ ਮੇਰੇ ਨਾਲ ਕੁਝ ਹੀ ਦਿਨਾਂ ਵਿੱਚ ਮੇਰੇ ਇੰਨੇ ਕਰੀਬ ਹੋ ਗਈ ਸੀ ਕਿ ਹੁਣ ਉਹ ਮੇਰੇ ਬਿਨਾਂ ਰਹਿ ਨਹੀਂ ਪਾਉਂਦੀ ਸੀ। ਮੈਨੂੰ ਇੱਕ ਉਮੀਦ ਵੀ ਸੀ ਕਿ ਉਹ ਮੈਨੂੰ ਛੱਡ ਕੇ ਨਹੀਂ ਜਾਵੇਗੀ, ਪਰ ਮੈਨੂੰ ਅੱਗੇ ਦਾ ਕੁਝ ਪਤਾ ਨਹੀਂ ਸੀ। ਮੈਂ ਕੁਝ ਸੋਚ ਕੇ ਆਪਣੇ ਜਿਗਰੀ ਦੋਸਤ ਨੂੰ ਫੋਨ ਕਰ ਲਿਆ। ਸ਼ਮੀਰ ਮੇਰੀ ਇੱਕ ਕਾਲ ਤੇ ਮੇਰੇ ਆਫਿਸ ਪਹੁੰਚ ਗਿਆ। ਮੈਂ ਉਸ ਨੂੰ ਹਮੇਸ਼ਾ ਉਦੋਂ ਹੀ ਬੁਲਾਉਂਦਾ ਸੀ ਜਦੋਂ ਮੈਂ ਕੋਈ ਵੱਡਾ ਫੈਸਲਾ ਲੈਣਾ ਹੁੰਦਾ ਸੀ, ਪਰ ਇਸ ਵਾਰ ਮੈਂ ਜੋ ਉਸ ਨੂੰ ਦੱਸਿਆ ਉਹ ਸੁਣ ਕੇ ਹੈਰਾਨ ਰਹਿ ਗਿਆ।
ਉਸਨੇ ਮੈਨੂੰ ਤੁਰੰਤ ਹੀ ਕਿਹਾ, ਮੇਰੇ ਭਰਾ, ਜੇਕਰ ਤੂੰ ਇਸ ਕੁੜੀ ਨਾਲ ਦਿਲ ਲਾ ਲਿਆ ਹੈ ਤਾਂ ਇਸ ਦਿਲ ਨੂੰ ਹਟਾ ਲੈ, ਕਿਉਂਕਿ ਜੇਕਰ ਉਸ ਨੂੰ ਸੱਚਾਈ ਦਾ ਪਤਾ ਲੱਗਿਆ ਤਾਂ ਉਹ ਤੈਨੂੰ ਛੱਡ ਕੇ ਚਲੀ ਜਾਵੇਗੀ। ਫਿਰ ਮੈਂ ਤੜਫ ਕੇ ਬੋਲਿਆ, ਯਕੀਨ ਕਰ ਸ਼ਮੀਰ, ਮੈਂ ਇਹ ਐਕਸੀਡੈਂਟ ਜਾਣਬੁੱਝ ਕੇ ਨਹੀਂ ਕੀਤਾ ਸੀ। ਉਹ ਦੋਨੋਂ ਬਾਪ ਬੇਟੀ ਮੇਰੀ ਗੱਡੀ ਦੇ ਸਾਹਮਣੇ ਬੇਧਿਆਨੇ ਆ ਗਏ ਸਨ। ਇਸ ਵਿੱਚ ਮੇਰਾ ਕੋਈ ਕਸੂਰ ਨਹੀਂ ਸੀ। ਮੈਂ ਹੁਣ ਇਸ ਕੁੜੀ ਨੂੰ ਨਹੀਂ ਛੱਡ ਸਕਦਾ ਦੋਸਤ। ਉਸ ਨਾਲ ਮੁਹੱਬਤ ਕਰਨ ਲੱਗਿਆ ਹਾਂ। ਜੇਕਰ ਉਹ ਮੈਨੂੰ ਨਾ ਮਿਲੀ ਤਾਂ ਮੈਂ ਹੁਣ ਖਤਮ ਹੋ ਜਾਵਾਂਗਾ। ਇਸ ਦੌਲਤ, ਇਸ ਬਿਜ਼ਨਸ ਦਾ ਕੋਈ ਫਾਇਦਾ ਨਹੀਂ ਜਦੋਂ ਇਨਸਾਨ ਦਾ ਦਿਲ ਹੀ ਖੁਸ਼ ਨਾ ਹੋਵੇ, ਅਤੇ ਮੈਂ ਇਸ ਲੜਕੀ ਨਾਲ ਬਹੁਤ ਖੁਸ਼ ਰਹਿਣ ਲੱਗਿਆ ਹਾਂ। ਤੂੰ ਕੁਝ ਕਰ ਯਾਰ, ਮੈਂ ਉਸ ਨੂੰ ਨਹੀਂ ਛੱਡ ਸਕਦਾ। ਮੈਂ ਬੇਵਸੀ ਦੀ ਹੱਦ ਤੱਕ ਪਹੁੰਚ ਚੁੱਕਿਆ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਮੈਂ ਹੁਣ ਕੀ ਕਰਾਂ। ਮੈਂ ਬਸ ਹਰ ਸਮੇਂ ਇੱਕ ਹੀ ਦੁਆ ਕਰਦਾ ਰਹਿੰਦਾ ਸੀ ਕਿ ਨੇਹਾ ਨੂੰ ਪੁਰਾਣਾ ਕੁਝ ਯਾਦ ਨਾ ਆਏ। ਮੇਰੀਆਂ ਗੱਲਾਂ ਸੁਣ ਕੇ ਸ਼ਮੀਰ ਚੁੱਪ ਹੋ ਗਿਆ ਸੀ। ਸਾਡੇ ਦੋਨਾਂ ਦੇ ਵਿੱਚ ਇੱਕਦਮ ਖਾਮੋਸ਼ੀ ਛਾ ਗਈ। ਇਸ ਖਾਮੋਸ਼ੀ ਨੂੰ ਸ਼ਮੀਰ ਦੀ ਆਵਾਜ਼ ਨੇ ਤੋੜਿਆ। ਉਹ ਮੈਨੂੰ ਦੇਖਦੇ ਹੋਏ ਬੋਲਿਆ, ਯਾਰ, ਜੇਕਰ ਉਹ ਲੜਕੀ ਤੈਨੂੰ ਆਪਣੇ ਲਈ ਬਿਲਕੁਲ ਸਹੀ ਲੱਗਦੀ ਹੈ ਅਤੇ ਤੂੰ ਉਸ ਨੂੰ ਪਿਆਰ ਕਰਨ ਲੱਗ ਗਿਆ ਹੈ ਤਾਂ ਫਿਰ ਕੋਈ ਹੋਰ ਗੱਲ ਨਾ ਸੋਚ। ਘਰ ਜਾ, ਮੌਲਵੀ ਸਾਹਿਬ ਨੂੰ ਬੁਲਾ, ਗਵਾਹਾਂ ਦਾ ਇੰਤਜ਼ਾਮ ਕਰ ਅਤੇ ਉਸ ਲੜਕੀ ਨਾਲ ਵਿਆਹ ਕਰ ਲੈ। ਬਿਨਾਂ ਰਿਸ਼ਤੇ ਤੁਸੀਂ ਦੋਨੇ ਇੱਕ ਘਰ ਵਿੱਚ ਨਹੀਂ ਰਹਿ ਸਕਦੇ। ਜੇਕਰ ਇਹ ਗੱਲ ਤੇਰੇ ਬਿਜ਼ਨਸ ਦੇ ਸਰਕਲ ਵਿੱਚ ਕਿਸੇ ਨੂੰ ਵੀ ਪਤਾ ਲੱਗ ਗਈ ਤਾਂ ਤੇਰੀ ਬਹੁਤ ਬਦਨਾਮੀ ਹੋਵੇਗੀ। ਉਹ ਲੋਕ ਲੜਕੀ ਬਾਰੇ ਸਭ ਕੁਝ ਪਤਾ ਕਰ ਲੈਣਗੇ ਅਤੇ ਫਿਰ ਇੱਕ ਵੱਡਾ ਕੇਸ ਬਣਾ ਕੇ ਤੈਨੂੰ ਕਈ ਸਾਲਾਂ ਦੇ ਲਈ ਜੇਲ੍ਹ ਅੰਦਰ ਕਰਵਾ ਸਕਦੇ ਹਨ। ਇਸ ਲਈ ਸਾਨੂੰ ਜਲਦੀ ਨਾਲ ਸਭ ਕੁਝ ਸੰਭਾਲਣਾ ਹੋਵੇਗਾ। ਮੈਨੂੰ ਸ਼ਮੀਰ ਦੀਆਂ ਸਾਰੀਆਂ ਗੱਲਾਂ ਸਮਝ ਆ ਰਹੀਆਂ ਸਨ। ਮੈਂ ਵੀ ਹੁਣ ਸਾਰੇ ਪਹਿਲੂਆਂ ਤੇ ਵਿਚਾਰ ਕਰ ਰਿਹਾ ਸੀ। ਮੈਂ ਉਸ ਨੂੰ ਇਸ ਤਰ੍ਹਾਂ ਬੇਸਹਾਰਾ ਨਹੀਂ ਛੱਡ ਸਕਦਾ ਸੀ ਕਿਉਂਕਿ ਉਹ ਬਹੁਤ ਮਾਸੂਮ ਸੀ। ਉਸ ਦੀਆਂ ਗੱਲਾਂ, ਉਸ ਦੀਆਂ ਹਰਕਤਾਂ ਕਿਸੇ ਵੀ ਗੈਰ ਮਰਦ ਦਾ ਦਿਲ ਮੋਹ ਸਕਦੀਆਂ ਸਨ। ਕੋਈ ਵੀ ਮਰਦ ਉਸ ਦੇ ਸਰੀਰ ਨੂੰ ਦੇਖ ਕੇ ਫਿਸਲ ਸਕਦਾ ਸੀ ਅਤੇ ਮੈਂ ਉਸ ਨੂੰ ਇਸ ਤਰ੍ਹਾਂ ਇਸ ਨਿਰਦਈ ਦੁਨੀਆ ਦੇ ਹਵਾਲੇ ਨਹੀਂ ਕਰਨਾ ਚਾਹੁੰਦਾ ਸੀ। ਮੈਂ ਘਰ ਜਾਂਦੇ ਹੀ ਨਿਕਾਹ ਦਾ ਇੰਤਜ਼ਾਮ ਕਰ ਲਿਆ ਸੀ। ਗਵਾਹ ਦੇ ਤੌਰ ਤੇ ਸ਼ਮੀਰ ਵੀ ਮੇਰੇ ਨਾਲ ਸੀ। ਉਸਨੇ ਮੈਨੂੰ ਇੱਕ ਹੀ ਗੱਲ ਕਹੀ ਸੀ ਕਿ ਇਸ ਲੜਕੀ ਨੂੰ ਬਾਹਰ ਦੀ ਦੁਨੀਆ ਕਬੂਲ ਨਹੀਂ ਕਰੇਗੀ, ਉਹ ਇਸ ਨੂੰ ਨੋਚ ਖਾਵੇਗੀ ਅਤੇ ਮੈਂ ਵੀ ਇਸ ਗੱਲ ਤੋਂ ਵਾਕਫ ਸੀ। ਗਵਾਹਾਂ ਦੀ ਮੌਜੂਦਗੀ ਵਿੱਚ ਮੈਂ ਸੀਮਾ ਨਾਲ ਵਿਆਹ ਕਰ ਲਿਆ ਸੀ। ਉਹ ਪਹਿਲਾਂ ਪਹਿਲਾਂ ਤਾਂ ਬਹੁਤ ਹੈਰਾਨ ਹੋਈ, ਮੈਨੂੰ ਬਹੁਤ ਮਨ੍ਹਾ ਕੀਤਾ, ਨਖਰੇ ਦਿਖਾਏ, ਪਰ ਜਦ ਮੈਂ ਉਸ ਤੋਂ ਜ਼ਰਾ ਨਾਰਾਜ਼ ਹੋਣ ਦੀ ਐਕਟਿੰਗ ਕੀਤੀ ਤਾਂ ਉਹ ਤੁਰੰਤ ਹੀ ਮੰਨ ਗਈ। ਸ਼ਾਇਦ ਉਸਦੇ ਦਿਲ ਵਿੱਚ ਵੀ ਕੁਝ ਕੁਝ ਹੋਣ ਲੱਗਿਆ ਸੀ। ਅਸੀਂ ਦੋਨੋਂ ਇੱਕ ਖੂਬਸੂਰਤ ਰਿਸ਼ਤੇ ਵਿੱਚ ਬੰਨ੍ਹੇ ਜਾ ਚੁੱਕੇ ਸੀ। ਸੀਮਾ ਚੁੱਪਚਾਪ ਸੋਫੇ ਤੇ ਇੱਕ ਪਾਸੇ ਬੈਠੀ ਹੋਈ ਸੀ। ਮੈਂ ਇੱਕ ਪਿਆਰ ਭਰੀ ਨਿਗਾਹ ਉਸ ਦੇ ਚਿਹਰੇ ਉੱਤੇ ਪਾਈ ਅਤੇ ਉਸ ਦੇ ਕੋਲ ਜਾ ਕੇ ਬੈਠ ਗਿਆ। ਹੁਣ ਉਹ ਮੇਰੀ ਮਲਕੀਅਤ ਸੀ। ਮੈਂ ਉਸ ਨੂੰ ਜੀ ਭਰ ਕੇ ਨਿਹਾਰ ਸਕਦਾ ਸੀ। ਉਸਨੇ ਮੇਰੇ ਤੋਂ ਨਜ਼ਰ ਚੁਰਾ ਲਈ। ਹੁਣ ਉਸ ਦਾ ਤਨ ਮਨ ਸਿਰਫ ਮੇਰਾ ਸੀ। ਉਹ ਥੋੜ੍ਹੀ ਉਲਝੀ ਹੋਈ ਲੱਗ ਰਹੀ ਸੀ। ਅਕਸਰ ਲੜਕੀਆਂ ਅਜਿਹੇ ਸਮੇਂ ਕਾਫੀ ਘਬਰਾ ਜਾਂਦੀਆਂ ਹਨ। ਮੈਂ ਆਪਣਾ ਹੱਥ ਵਧਾ ਕੇ ਉਸ ਦਾ ਹੱਥ ਆਪਣੇ ਹੱਥ ਵਿੱਚ ਫੜ ਲਿਆ ਤੇ ਉਹਨੂੰ ਦੇਖਦੇ ਹੋਏ ਕਿਹਾ, ਕੀ ਹੋਇਆ, ਇੰਨੀ ਪਰੇਸ਼ਾਨ ਕਿਉਂ ਲੱਗ ਰਹੀ ਹੈ? ਉਹ ਮੈਨੂੰ ਦੇਖਦੇ ਹੋਏ ਬੋਲੀ, ਇੱਕ ਗੱਲ ਦੱਸੋ, ਤੁਸੀਂ ਤਾਂ ਮੈਨੂੰ ਸ਼ਹਿਜ਼ਾਦੀ ਕਹਿੰਦੇ ਹੋ, ਪਰ ਇਹ ਮੌਲਵੀ ਸਾਹਿਬ ਮੈਨੂੰ ਸੀਮਾ ਦਾ ਨਾਂ ਲੈ ਕੇ ਕਿਉਂ ਬੁਲਾ ਰਹੇ ਸਨ? ਕੀ ਮੇਰਾ ਨਾਂ ਸੀਮਾ ਹੈ?
ਮੇਰਾ ਗਲਾ ਸੁੱਕ ਗਿਆ ਸੀ। ਮੈਂ ਉਸ ਨੂੰ ਦੇਖਦੇ ਹੋਏ ਕਿਹਾ, ਨਿਕਾਹ ਸਮੇਂ ਲੜਕੀ ਦਾ ਕੋਈ ਨਾ ਕੋਈ ਨਾਂ ਰੱਖਣਾ ਪੈਂਦਾ ਹੈ ਅਤੇ ਮੈਨੂੰ ਸੀਮਾ ਨਾਂ ਬਹੁਤ ਪਸੰਦ ਹੈ, ਇਸ ਲਈ ਮੈਂ ਤੇਰਾ ਨਾਂ ਸੀਮਾ ਰੱਖ ਦਿੱਤਾ ਸੀ। ਤੈਨੂੰ ਕੋਈ ਇਤਰਾਜ਼ ਤਾਂ ਨਹੀਂ ਹੈ? ਉਹ ਤੁਰੰਤ ਹੀ ਸਿਰ ਨਾਂਹ ਵਿੱਚ ਹਿਲਾਉਂਦੇ ਹੋਏ ਬੋਲੀ, ਬਿਲਕੁਲ ਨਹੀਂ, ਮੈਨੂੰ ਵੀ ਬਹੁਤ ਚੰਗਾ ਲੱਗਿਆ ਹੈ। ਵੈਸੇ ਸ਼ਹਿਜ਼ਾਦੀ ਜ਼ਿਆਦਾ ਪਿਆਰਾ ਹੈ। ਫਿਰ ਮੈਂ ਮੁਸਕਰਾਇਆ ਤੇ ਬੋਲਿਆ, ਬਿਲਕੁਲ, ਤੂੰ ਮੇਰੀ ਸ਼ਹਿਜ਼ਾਦੀ ਹੈ ਅਤੇ ਹਮੇਸ਼ਾ ਰਹੇਂਗੀ। ਮੈਂ ਉਸ ਨੂੰ ਇੰਨੀ ਜਲਦੀ ਇਸ ਨਿਕਾਹ ਦੀ ਅਹਿਮੀਅਤ ਨਹੀਂ ਦੱਸਣਾ ਚਾਹੁੰਦਾ ਸੀ, ਕਿਉਂਕਿ ਉਹ ਬਹੁਤ ਮਾਸੂਮ ਸੀ। ਸ਼ਾਇਦ ਇੰਨੀ ਜਲਦੀ ਇਸ ਰਿਸ਼ਤੇ ਨੂੰ ਸਵੀਕਾਰ ਨਾ ਕਰ ਪਾਉਂਦੀ। ਇਸ ਲਈ ਮੈਂ ਉਸ ਨਾਲ ਕੋਈ ਵੀ ਫਿਜ਼ੀਕਲ ਰਿਸ਼ਤਾ ਬਣਾਉਣ ਦਾ ਇਰਾਦਾ ਦਿਲ ਤੋਂ ਕੱਢ ਦਿੱਤਾ ਸੀ। ਉਹ ਮੇਰੀ ਬੀਵੀ ਬਣ ਗਈ ਸੀ, ਇਸ ਤੋਂ ਜ਼ਿਆਦਾ ਹੋਰ ਕੀ ਚਾਹੀਦਾ ਸੀ? ਮੈਂ ਉਸ ਦੀ ਮਾਸੂਮੀਅਤ ਉਸ ਤੋਂ ਨਹੀਂ ਖੋਹਣਾ ਚਾਹੁੰਦਾ ਸੀ। ਮੈਂ ਹਰ ਚੀਜ਼ ਉਸ ਨੂੰ ਹੌਲੀ-ਹੌਲੀ ਸਮਝਾਉਣਾ ਚਾਹੁੰਦਾ ਸੀ। ਸਮਾਂ ਆਪਣੀ ਚਾਲ ਖਰੀਦਦਾ ਜਾ ਰਿਹਾ ਸੀ ਅਤੇ ਹੌਲੀ-ਹੌਲੀ ਕਈ ਵਾਰ ਉਹ ਲੜਕੀ ਮੇਰੇ ਜਜ਼ਬਾਤਾਂ ਵਿੱਚ ਅੱਗ ਲਗਾ ਦਿੰਦੀ ਸੀ। ਉਹ ਬੇਧਿਆਨੀ ਵਿੱਚ ਮੇਰੇ ਇੰਨਾ ਨੇੜੇ ਆ ਜਾਂਦੀ ਸੀ ਕਿ ਮੇਰਾ ਦਿਲ ਧੜਕਣ ਲੱਗਦਾ ਸੀ, ਮੇਰੇ ਜਜ਼ਬਾਤ ਮਚਲਣ ਲੱਗਦੇ ਸਨ। ਉਸ ਨੂੰ ਬਾਹਾਂ ਵਿੱਚ ਘੁੱਟਣ ਲਈ ਮੈਂ ਬੇਕਾਬੂ ਹੋਣ ਲੱਗਦਾ ਸੀ। ਉਹ ਮੇਰੀ ਪਤਨੀ ਸੀ, ਮੈਂ ਜਦੋਂ ਵੀ ਚਾਹੁੰਦਾ ਉਸ ਨਾਲ ਸਰੀਰਕ ਰਿਸ਼ਤਾ ਬਣਾ ਸਕਦਾ ਸੀ, ਪਰ ਮੈਂ ਜਾਣ-ਬੁੱਝ ਕੇ ਆਪਣੇ ਆਪ ਤੇ ਪਹਿਰਾ ਲਾ ਕੇ ਰੱਖਿਆ ਹੋਇਆ ਸੀ। ਇੱਕ ਦਿਨ ਮੈਂ ਆਫਿਸ ਵਿੱਚ ਮੌਜੂਦ ਸੀ, ਜਦੋਂ ਮੈਨੂੰ ਇੱਕ ਕਰਮਚਾਰੀ ਦਾ ਫੋਨ ਆਇਆ ਕਿ ਸੀਮਾ ਮੈਡਮ ਪੌੜੀਆਂ ਤੋਂ ਡਿੱਗ ਗਈ ਹੈ ਅਤੇ ਉਸ ਦੇ ਸਿਰ ਵਿੱਚ ਸੱਟ ਲੱਗੀ ਹੈ। ਅਸੀਂ ਲੋਕ ਉਸ ਨੂੰ ਹਸਪਤਾਲ ਲੈ ਜਾ ਚੁੱਕੇ ਹਾਂ, ਤੁਸੀਂ ਵੀ ਹਸਪਤਾਲ ਆ ਜਾਓ। ਜਦੋਂ ਮੈਨੂੰ ਇਹ ਖਬਰ ਮਿਲੀ ਤਾਂ ਮੇਰੇ ਹੱਥ ਪੈਰ ਠੰਡੇ ਹੋਣ ਲੱਗੇ। ਮੇਰੀਆਂ ਅੱਖਾਂ ਸਾਹਮਣੇ ਉਹ ਦ੍ਰਿਸ਼ ਆਉਣ ਲੱਗ ਗਿਆ ਸੀ, ਜਦੋਂ ਇੱਕ ਦੁਸ਼ਮਣੀ ਦੇ ਤਹਿਤ ਮੇਰੇ ਮਾਂ-ਬਾਪ, ਮੇਰੇ ਭਰਾ ਭੈਣ ਨੂੰ ਮਾਰ ਦਿੱਤਾ ਗਿਆ ਸੀ। ਮੈਂ ਉਸ ਦੌਰਾਨ ਇਟਲੀ ਵਿੱਚ ਸੀ, ਇਸ ਲਈ ਮੈਂ ਬਚ ਗਿਆ ਸੀ। ਜਦੋਂ ਮੈਂ ਘਰ ਪਹੁੰਚਿਆ ਤਾਂ ਘਰ ਦੇ ਗਾਰਡਨ ਵਿੱਚ ਲਾਸ਼ਾਂ ਰੱਖੀਆਂ ਹੋਈਆਂ ਸਨ, ਜਿਨ੍ਹਾਂ ਨੂੰ ਦੇਖ ਕੇ ਮੈਨੂੰ ਆਪਣਾ ਸਾਹ ਰੁਕਦਾ ਮਹਿਸੂਸ ਹੋ ਰਿਹਾ ਸੀ ਅਤੇ ਅੱਜ ਕਰਮਚਾਰੀ ਦੀ ਇਹ ਗੱਲ ਸੁਣ ਕੇ ਵੀ ਮੇਰਾ ਹਾਲ ਕੁਝ ਉਸ ਤਰ੍ਹਾਂ ਦਾ ਹੀ ਹੋ ਰਿਹਾ ਸੀ। ਮੈਂ ਫਟਾਫਟ ਹਸਪਤਾਲ ਪਹੁੰਚ ਗਿਆ। ਮੈਨੂੰ ਡਾਕਟਰ ਨੇ ਦੱਸਿਆ ਕਿ ਸੀਮਾ ਨੂੰ ਹੋਸ਼ ਨਹੀਂ ਆ ਰਿਹਾ ਅਤੇ ਸਿਰ ਵਿੱਚ ਕਾਫੀ ਡੂੰਘੀ ਸੱਟ ਲੱਗੀ ਸੀ। ਮੇਰੀਆਂ ਅੱਖਾਂ ਤੋਂ ਲਗਾਤਾਰ ਹੰਝੂ ਆ ਰਹੇ ਸਨ। ਸ਼ਮੀਰ ਵੀ ਥੋੜ੍ਹੀ ਦੇਰ ਵਿੱਚ ਉੱਥੇ ਆ ਗਿਆ ਸੀ। ਮੈਂ ਅੱਲਾਹ ਤਾਲਾ ਅੱਗੇ ਫਰਿਆਦ ਕਰ ਰਿਹਾ ਸੀ ਕਿ ਸੀਮਾ ਮੈਨੂੰ ਵਾਪਸ ਮਿਲ ਜਾਵੇ। ਸੀਮਾ ਨੂੰ ਹੋਸ਼ ਆ ਗਿਆ ਸੀ, ਪਰ ਬੁਰੀ ਖਬਰ ਇਹ ਸੀ ਕਿ ਉਸ ਨੂੰ ਆਪਣੀ ਪਿਛਲੀ ਜ਼ਿੰਦਗੀ ਬਾਰੇ ਸਭ ਕੁਝ ਯਾਦ ਆ ਚੁੱਕਿਆ ਸੀ। ਮੈਨੂੰ ਯਕੀਨ ਸੀ ਕਿ ਉਹ ਆਪਣੇ ਪਿਤਾ ਦੇ ਕਤਲ ਦਾ ਇਲਜ਼ਾਮ ਮੇਰੇ ਉੱਪਰ ਲਾਵੇਗੀ। ਇੱਕ ਦੋਸ਼ੀ ਦੀ ਤਰ੍ਹਾਂ ਮੈਂ ਉਸ ਦੇ ਸਾਹਮਣੇ ਗਿਆ। ਮੈਂ ਉਸ ਨੂੰ ਸਮਝਾਉਣਾ ਚਾਹੁੰਦਾ ਸੀ ਕਿ ਮੈਂ ਜਾਣ-ਬੁੱਝ ਕੇ ਕੁਝ ਨਹੀਂ ਕੀਤਾ ਸੀ। ਉਹ ਅਤੇ ਉਸ ਦਾ ਪਿਤਾ ਅਣਜਾਣੇ ਵਿੱਚ ਮੇਰੀ ਗੱਡੀ ਦੇ ਸਾਹਮਣੇ ਆ ਗਏ ਸਨ। ਉਸਨੇ ਮੇਰੇ ਬੁੱਲ੍ਹਾਂ ਉੱਤੇ ਆਪਣਾ ਹੱਥ ਰੱਖ ਦਿੱਤਾ। ਉਹ ਮੈਨੂੰ ਦੇਖਦੇ ਹੋਏ ਬਸ ਇੰਨਾ ਹੀ ਬੋਲੀ, ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ, ਕਿਉਂਕਿ ਜੋ ਵਿਅਕਤੀ ਮੈਨੂੰ ਆਪਣੇ ਘਰ ਵਿੱਚ ਰੱਖ ਸਕਦਾ ਹੈ, ਮੈਨੂੰ ਗਲਤ ਨਜ਼ਰ ਨਾਲ ਨਹੀਂ ਦੇਖ ਸਕਦਾ, ਬਲਕਿ ਮੇਰੇ ਨਾਲ ਵਿਆਹ ਕਰ ਸਕਦਾ ਹੈ, ਉਹ ਵਿਅਕਤੀ ਝੂਠ ਨਹੀਂ ਬੋਲ ਸਕਦਾ। ਤੁਸੀਂ ਵਾਕਈ ਮੇਰੇ ਪਿਤਾ ਦਾ ਕਤਲ ਨਹੀਂ ਕੀਤਾ। ਮੈਂ ਇਹ ਗੱਲ ਸੁਣ ਕੇ ਬੇਹੱਦ ਖੁਸ਼ ਹੋ ਗਿਆ ਸੀ। ਮੇਰੇ ਦਿਲ ਦਾ ਇਹ ਡਰ ਵੀ ਖਤਮ ਹੋ ਗਿਆ ਸੀ ਕਿ ਉਹ ਮੈਨੂੰ ਛੱਡ ਕੇ ਚਲੀ ਜਾਵੇਗੀ। ਮੈਂ ਉਸ ਨੂੰ ਆਪਣੇ ਗਲੇ ਨਾਲ ਲਗਾ ਲਿਆ ਸੀ।
ਮੈਨੂੰ ਆਪਣੇ ਅੰਦਰ ਤੱਕ ਸਕੂਨ ਉਤਰਦਾ ਹੋਇਆ ਮਹਿਸੂਸ ਹੋ ਰਿਹਾ ਸੀ। ਸੀਮਾ ਨੂੰ ਆਪਣੀ ਪੁਰਾਣੀ ਜ਼ਿੰਦਗੀ ਤਾਂ ਯਾਦ ਆ ਗਈ ਸੀ, ਪਰ ਜਿੰਨਾ ਸਮਾਂ ਉਸਨੇ ਮੇਰੇ ਨਾਲ ਬਿਤਾਇਆ ਸੀ ਉਹ ਵੀ ਭੁੱਲੀ ਨਹੀਂ ਸੀ। ਉਸ ਨੂੰ ਚੰਗੀ ਤਰ੍ਹਾਂ ਸਭ ਯਾਦ ਸੀ, ਮੈਂ ਉਸ ਦੀ ਕਿਵੇਂ ਦੇਖਭਾਲ ਕੀਤੀ ਸੀ। ਸ਼ਾਮ ਤੱਕ ਡਾਕਟਰ ਨੇ ਛੁੱਟੀ ਦੇ ਦਿੱਤੀ ਸੀ। ਜਦੋਂ ਰਾਤ ਨੂੰ ਮੈਂ ਆਪਣੇ ਬੈੱਡ ਤੇ ਸੌਣ ਲਈ ਬੈਠਿਆ ਤਾਂ ਉਸਨੇ ਮੇਰਾ ਹੱਥ ਫੜ ਕੇ ਮੈਨੂੰ ਆਪਣੇ ਵੱਲ ਖਿੱਚ ਲਿਆ ਤੇ ਕਹਿਣ ਲੱਗੀ ਕਿ ਤੁਸੀਂ ਕਿੰਨਾ ਤੜਫਾਓਗੇ ਮੈਨੂੰ? ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਵੱਡੀ ਨਹੀਂ ਹੋ ਰਹੀ? ਕੀ ਮੈਂ ਤੁਹਾਡੇ ਸਾਥ ਲਈ ਨਹੀਂ ਤੜਫ ਰਹੀ ਸੀ? ਮੈਂ ਵੀ ਤੁਹਾਡੀਆਂ ਬਾਹਾਂ ਵਿੱਚ ਆਉਣ ਲਈ ਮਚਲਦੀ ਸੀ, ਪਰ ਮੈਂ ਵੀ ਖੁਦ ਤੇ ਕੰਟਰੋਲ ਕੀਤਾ ਹੋਇਆ ਸੀ। ਉਸ ਸਮੇਂ ਮੈਨੂੰ ਪਤਾ ਨਹੀਂ ਸੀ ਕਿ ਤੁਸੀਂ ਮੇਰੇ ਨੇੜੇ ਕਿਉਂ ਨਹੀਂ ਆਉਣਾ ਚਾਹੁੰਦੇ, ਪਰ ਇੰਨਾ ਜ਼ਰੂਰ ਜਾਣਦੀ ਸੀ ਕਿ ਜ਼ਰੂਰ ਕੋਈ ਵੱਡੀ ਵਜ੍ਹਾ ਹੋਵੇਗੀ ਜੋ ਵਿਆਹ ਦੇ ਬਾਅਦ ਵੀ ਤੁਸੀਂ ਮੇਰੇ ਨੇੜੇ ਨਹੀਂ ਆਉਂਦੇ ਸੀ, ਕਿਉਂਕਿ ਮੇਰਾ ਦਿਮਾਗ ਉਸ ਸਮੇਂ ਚੰਗੀ ਤਰ੍ਹਾਂ ਨਾਲ ਕੰਮ ਨਹੀਂ ਕਰਦਾ ਸੀ। ਪਰ ਫਿਰ ਵੀ ਮੈਂ ਇੱਕ ਜਵਾਨ ਲੜਕੀ ਸੀ, ਮੇਰੇ ਵੀ ਜਜ਼ਬਾਤ ਸਨ ਅਤੇ ਇਹ ਗੱਲ ਮੈਨੂੰ ਸਮਝ ਆਉਂਦੀ ਸੀ ਕਿ ਵਿਆਹ ਦੇ ਬਾਅਦ ਪਤੀ ਪਤਨੀ ਇੱਕ ਦੂਸਰੇ ਦੇ ਨਾਲ ਰਹਿੰਦੇ ਹਨ। ਮੈਂ ਬਹਾਨੇ ਨਾਲ ਤੁਹਾਡੇ ਨੇੜੇ ਆਉਂਦੀ ਸੀ, ਪਰ ਮੈਂ ਤੁਹਾਡੇ ਵਰਗਾ ਮਜ਼ਬੂਤ ਇਨਸਾਨ ਅੱਜ ਤੱਕ ਨਹੀਂ ਦੇਖਿਆ। ਤੁਸੀਂ ਕਦੇ ਮੇਰੀ ਮਾਸੂਮੀਅਤ ਦਾ ਫਾਇਦਾ ਨਹੀਂ ਉਠਾਇਆ, ਪਰ ਅੱਜ ਦੀ ਰਾਤ ਸਾਡੀ ਮਿਲਣ ਦੀ ਰਾਤ ਹੋਵੇਗੀ। ਮੈਂ ਤੁਹਾਡੇ ਬਿਨਾਂ ਨਹੀਂ ਰਹਿ ਸਕਦੀ। ਇਹ ਕਹਿ ਕੇ ਉਹ ਮੇਰੀਆਂ ਬਾਹਾਂ ਵਿੱਚ ਸਮਾ ਗਈ ਅਤੇ ਮੈਂ ਵੀ ਸੀਮਾ ਦੇ ਸਾਥ ਨਾਲ ਮਚਲ ਉੱਠਿਆ ਅਤੇ ਉਸ ਨੂੰ ਕੱਸ ਕੇ ਬਾਹਾਂ ਵਿੱਚ ਭਰ ਲਿਆ। ਮੈਂ ਸੀਮਾ ਦੇ ਨਾਲ ਬਹੁਤ ਖੁਸ਼ਹਾਲ ਜ਼ਿੰਦਗੀ ਗੁਜ਼ਾਰ ਰਿਹਾ ਹਾਂ। ਅਗਲੇ ਹੀ ਸਾਲ ਸਾਡੇ ਘਰ ਇੱਕ ਨੰਨਾ ਮਹਿਮਾਨ ਆ ਗਿਆ ਸੀ, ਜਿਸ ਨਾਲ ਹੁਣ ਮੇਰੀ ਜ਼ਿੰਦਗੀ ਮੁਕੰਮਲ ਹੋ ਗਈ ਸੀ। ਤੁਸੀਂ ਸੁਣੀ ਕਹਾਣੀ ਅਨਜਾਣੇ ਵਿੱਚ ਹੋਈ ਗਲਤੀ। ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਕਹਾਣੀ ਕਿਹੋ ਜਿਹੀ ਲੱਗੀ। ਜੇਕਰ ਕਹਾਣੀ ਤੁਹਾਨੂੰ ਵਧੀਆ ਲੱਗੀ, ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇਸੇ ਤਰ੍ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ। ਸਤਿ ਸ਼੍ਰੀ ਅਕਾਲ।